ਇੱਕ ਹੋਰ ਅਹਿਮ ਮੁੱਦੇ ਤੇ ਵਿਚਾਰ ਚਰਚਾ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹਾਂ। ਹਿਮਾਚਲ ਤੋਂ ਸ਼ੁਰੂ ਹੋਇਆ ਵਿਵਾਦ ਥੰਮਣ ਦਾ ਨਾਂ ਨਹੀਂ ਲੈ ਰਿਹਾ। ਮੈਂ ਕਿਸ ਵਿਵਾਦ ਦੀ ਗੱਲ ਕਰ ਰਿਹਾ, ਤੁਸੀਂ ਭਲੀ ਭਾਂਤੀ ਜਾਣੂ ਹੋ। ਦਰਅਸਲ ਹਿਮਾਚਲ ਦੇ ਵਿੱਚ ਜਿੰਨੇ ਵੀ ਬਾਈਕ ਰਾਈਡਰਸ ਪੰਜਾਬ ਵਾਲੀ ਸਾਈਡ ਤੋਂ ਜਾਂਦੇ ਨੇ, ਜ਼ਿਆਦਾਤਰ ਜੇਕਰ ਉਹਨਾਂ ਦੇ ਬਾਈਕ ਦੇ ਉੱਤੇ ਕੋਈ ਝੰਡਾ ਲੱਗਿਆ ਪਿਆ, ਕਿਸੇ ਵੀ ਤਰ੍ਹਾਂ ਦਾ ਕੋਈ ਝੰਡਾ ਲੱਗਿਆ ਹੋਇਆ, ਹਾਲਾਂਕਿ ਜਿਨ੍ਹਾਂ ਲੋਕਾਂ ਨੇ ਉਹ ਬਾਈਕਰਸ ਰੋਕੇ ਸੀ, ਉਹ ਕਹਿੰਦੇ ਕਿ ਨਿਸ਼ਾਨ ਸਾਹਿਬ ਲੱਗਿਆ ਹੋਵੇ ਸਾਨੂੰ ਕੋਈ ਦਿੱਕਤ ਨਹੀਂ, ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦਾ ਝੰਡਾ ਨਹੀਂ ਲੱਗਿਆ ਹੋਣਾ ਚਾਹੀਦਾ, ਜੇ ਲੱਗੇਗਾ ਤੇ ਅਸੀਂ ਰੋਕਾਂਗੇ ਤੇ ਉਹ ਝੰਡਾ ਉਤਾਰਾਂਗੇ ਵੀ। ਉਸ ਗੱਲ ਤੋਂ, ਛੋਟੀ ਜਿਹੀ ਗੱਲ ਤੋਂ ਇਹ ਵਿਵਾਦ ਇੰਨਾ ਵੱਡਾ ਹੋਇਆ ਕਿ ਹੁਣ ਥੰਮਣ ਦਾ ਨਾਂ ਨਹੀਂ ਲੈ ਰਿਹਾ। ਛੇ ਸੌ ਦੇ ਕਰੀਬ ਬੱਸਾਂ, ਇਹ ਸਾਡੇ ਲਈ ਵੀ ਇੱਕ ਖਬਰ ਸੀ ਕਿ ਛੇ ਸੌ ਦੇ ਕਰੀਬ ਬੱਸਾਂ ਜਿਹੜੀਆਂ ਵਾਇਆ ਪੰਜਾਬ ਹੋ ਕੇ ਅੱਗੇ ਨੂੰ ਨਿਕਲਦੀਆਂ ਨੇ ਹਿਮਾਚਲ ਵੱਲੋਂ ਚੱਲ ਕੇ, ਤਾਂ ਛੇ ਸੌ ਦੀਆਂ ਛੇ ਸੌ ਬੱਸਾਂ ਦਾ ਸਟਾਪੇਜ ਪੰਜਾਬ ਹੁੰਦਾ ਸੀ, ਪਰ ਹਿਮਾਚਲ ਸਰਕਾਰ ਨੇ ਇਹ ਐਲਾਨ ਕੀਤਾ ਕਿ ਕੋਈ ਸਟਾਪੇਜ ਹੁਣ ਜਿਹੜਾ ਪੰਜਾਬ ਦੇ ਵਿੱਚ ਨਹੀਂ ਹੋਵੇਗਾ। ਵੱਖ-ਵੱਖ ਥਾਵਾਂ ਤੇ ਬੱਸਾਂ ਬਿਨਾਂ ਪੰਜਾਬ ਦੇ ਵਿੱਚ ਰੁਕਿਆਂ ਨਿਕਲ ਜਾਇਆ ਕਰਨਗੀਆਂ। ਦੂਜੇ ਪਾਸੇ ਡੀਜੀਪੀ ਲੈਵਲ ਦੀ ਇਹ ਮੀਟਿੰਗ ਵੀ ਹੋਈ, ਗੱਲਬਾਤ ਵੀ ਹੋਈ ਕਿ ਅਜਿਹਾ ਨਹੀਂ ਹੋਣਾ ਚਾਹੀਦਾ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਟੂਰਿਸਟ ਹੈ ਜਿਹੜਾ ਪੰਜਾਬ ਦੇ ਵਿੱਚੋਂ ਹਿਮਾਚਲ ਜਾਂਦਾ। ਜੇ ਇਹ ਗੱਲ ਉਹਨਾਂ ਦੇ ਮਨ ਦੇ ਵਿੱਚ ਘਰ ਕਰ ਗਈ ਕਿ ਉੱਥੇ ਖਤਰਾ ਹੈ ਜਾਂ ਅਸੀਂ ਸਿਕਿਉਰ ਨਹੀਂ ਆ, ਤਾਂ ਫਿਰ ਇਹ ਟੂਰਿਜ਼ਮ ਪ੍ਰਭਾਵਿਤ ਹੋਏਗਾ, ਪੰਜਾਬ ਦੇ ਲੋਕ ਜਾਣਾ ਬੰਦ ਕਰ ਦੇਣਗੇ ਜਾਂ ਘੱਟ ਕਰ ਦੇਣਗੇ, ਤਾਂ ਉੱਥੋਂ ਦਾ ਵਪਾਰ ਵੀ ਹੈ ਜਿਹੜਾ ਹਿਮਾਚਲ ਦਾ ਪ੍ਰਭਾਵਿਤ ਹੋਏਗਾ। ਸੋ ਇਸ ਕਰਕੇ ਇਹ ਫਿਕਰ ਹਿਮਾਚਲ ਦੀ ਸਰਕਾਰ ਨੂੰ ਵੀ ਹੋਣਾ ਚਾਹੀਦਾ ਹੈ, ਕਿਉਂਕਿ ਹਿਮਾਚਲ ਦੀ ਸਰਕਾਰ ਦਾ ਜਿਹੜਾ ਮਾਲੀਆ, ਜਿਹੜੀ ਜਿਹੜੀ ਮੋਟੀ ਕਮਾਈ ਹੈ, ਜਿਹੜਾ ਬਜਟ ਹੈ, ਉਹ ਜ਼ਿਆਦਾਤਰ ਟੂਰਿਜ਼ਮ ਬੇਸਡ ਹੈ। ਜਿੰਨੇ ਵੀ ਇੱਥੋਂ ਟੂਰਿਜ਼ਮ ਦੇ ਲਈ ਲੋਕ ਜਾਂਦੇ ਨੇ ਮੁਲਕ ਦੇ ਵੱਖੋ-ਵੱਖ ਹਿੱਸਿਆਂ ਤੋਂ, ਉਹ ਉਹਨਾਂ ਦਾ ਬੇਸ ਹੈ। ਪਰ ਜੇ ਉਹਨਾਂ ਦਾ ਬੇਸ ਹਿਲ ਗਿਆ ਤਾਂ ਕਾਫੀ ਖੱਜਲ ਖੁਆਰੀ ਹੋ ਸਕਦੀ ਹੈ। ਸੋ ਇਸ ਸਭ ਨੂੰ ਲੈ ਕੇ ਇੱਕ ਚੰਗੀ ਖਬਰ ਕਹਿ ਸਕਦੇ ਹੋ, ਕਿਉਂਕਿ ਪੰਜਾਬ ਵਾਲੇ ਲੋਕ ਇਹਨੂੰ ਇੱਕ ਚੰਗੀ ਖਬਰ ਮੰਨ ਰਹੇ ਨੇ ਕਿ ਅਮਨ ਸੂਦ, ਉਹ ਵਿਅਕਤੀ ਜਿਹਨੇ ਉਹ ਝੰਡਾ ਜ਼ਬਰਦਸਤੀ ਉਤਾਰਿਆ ਸੀ ਜਾਂ ਸੁੱਟਿਆ ਸੀ ਜਾਂ ਫਾੜਿਆ ਸੀ, ਉਹਨੂੰ ਵੀ ਸਮਨ ਕੀਤਾ ਗਿਆ। ਉਹਨੂੰ ਅੱਜ ਪ੍ਰਸ਼ਾਸਨ ਨੇ ਬੁਲਾਇਆ ਔਰ ਉਸ ਤੋਂ ਬਾਅਦ ਉਹਨੇ ਇਹ ਕਿਹਾ ਕਿ ਦੇਸ਼ ਭਗਤਾਂ ਨੂੰ ਸਮਨ ਕੀਤੇ ਜਾ ਰਹੇ ਨੇ ਔਰ ਜੋ ਦੇਸ਼ ਨੂੰ ਤੋੜਨ ਦੀ ਗੱਲ ਕਰ ਰਹੇ ਨੇ ਉਹ ਸ਼ਰੇਆਮ ਫ੍ਰੀ ਘੁੰਮ ਰਹੇ ਨੇ।
हमने बीस तारीख को डीसी अपने सीएम साहब को डीसी साहब के थ्रू मेमोरेंडम मेमोरेंडम दिया था, जिसमें हमने अ, सरकार के लिए, प्रशासन के लिए चार तारीख की समय सीमा तय की थी कि वो इस पे एक्शन ले। एक्शन जरूर लिया जी, पर विडंबना ये एक्शन हम देशभक्तों पे लिया जा रहा है, जो कि अ, खालिस्तान अ, के खिलाफ वो ताकतें जो देश की अखंडता के विरुद्ध हैं, जो हमारे हिंदू सिख भाईचारे के विरुद्ध हैं, अ, उनके खिलाफ एक्शन लेने के बजाय हम पे एक्शन लिया जा रहा है। हमने अपनी जवाब दायर कर दिया है अ, कि हमने कोई भी ऐसी ना इन काइंड ना इन वर्ड्स कोई कोई भी ऐसा कार्य किया है जिससे कि अ, देश की सद्भावना या अखंडता पे कोई आंच आए, और हम उसका पालन करते रहेंगे। अ, देश की न्यायपालिका सर्वोपरि है और अ, हमें पूर्ण विश्वास है कि इस अ, में जीत हमारी, लास्ट में जीत हमारी ही होगी।
ਹੂੰ ਸੋ ਅਮਨ ਸੂਦ ਦਾ ਦਾਅਵਾ ਹੈ ਕਿ ਮੈਂ ਦੇਸ਼ ਪ੍ਰੇਮੀ ਹਾਂ ਤੇ ਦੇਸ਼ ਪ੍ਰੇਮੀਆਂ ਨੂੰ ਸੰਮਨ ਕੀਤੇ ਜਾ ਰਹੇ ਨੇ ਤੇ ਜਿਹੜੇ ਦੇਸ਼ ਨੂੰ ਤੋੜਨਾ ਚਾਹੁੰਦੇ ਨੇ ਉਹ ਆਜ਼ਾਦ ਘੁੰਮ ਰਹੇ ਨੇ। ਡੀਜੀਪੀ ਪੰਜਾਬ ਵੱਲੋਂ ਅੱਜ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਸੀ। ਉਸ ਪ੍ਰੈਸ ਕਾਨਫਰੰਸ ਦੇ ਵਿੱਚ ਵੀ ਸਵਾਲ ਪੁੱਛਿਆ ਤਾਂ ਉਹਨਾਂ ਨੇ ਕਿਹਾ ਕਿ ਪੰਜਾਬ ਦੇ ਲੋਕਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ ਦੇ ਲਈ ਮੇਰੀ ਡੀਜੀਪੀ ਹਿਮਾਚਲ ਦੇ ਨਾਲ ਵੀ ਗੱਲਬਾਤ ਹੋਈ ਹੈ।
मोहाली में जो इंसिडेंट हुआ था, उसमें एफ I R भी दर्ज हुई है, गिरफ्तारियां भी हुई हैं। एक अमृतसर का इंसिडेंट नोटिस में आया, उसमें भी एफ I R दर्ज हुई है। तो जो भी परपेट्रेटर्स ऑफ सच इंसिडेंट्स हैं, उन्हें जो है एज पर लॉ हम आइडेंटिफाई करेंगे, अरेस्ट करेंगे। At the same time we have very strongly taken up with Himachal Pradesh also कि वहां पे अगर कोई इंसिडेंट्स ऑफ होलीगनिज्म होते हैं पंजाबियों के अगेंस्ट, सो उस पे भी गौर किया जाए, प्रॉपर अप्रोप्रिएट एक्शन किया जाए। सो मैं डी जी पी हिमाचल से मैं इन टच हूं, तो हमारा इस मसले पे तालमेल है।
ਹੂੰ ਐਡਵੋਕੇਟ ਸਿਮਰਨਜੀਤ ਸਿੰਘ ਜੀ ਵਕੀਲ ਨੇ ਪੰਜਾਬ ਹਰਿਆਣਾ ਹਾਈ ਕੋਰਟ ਤੋਂ, ਉਹ ਮੇਰੇ ਨਾਲ ਜੁੜੇ ਹੋਏ ਨੇ ਇਸ ਪੂਰੇ ਮੁੱਦੇ ਤੇ ਗੱਲਬਾਤ ਕਰਨ ਦੇ ਲਈ। ਐਡਵੋਕੇਟ ਸ਼ਿਵਮ ਜੋਸ਼ੀ ਸਾਹਿਬ ਜੁੜੇ ਹੋਏ ਨੇ, ਬੇਸਿਕਲੀ ਇਹ ਉਹਨਾਂ ਤੋਂ ਨੇ, ਹਿਮਾਚਲ ਤੋਂ ਨੇ। ਬਹੁਤ ਬਹੁਤ ਸਵਾਗਤ ਹੈ ਦੋਵੇਂ ਮਹਿਮਾਨਾਂ ਦਾ ਵਿਚਾਰ ਚਰਚਾ ਦੇ ਵਿੱਚ ਸ਼ਾਮਲ ਹੋਣ ਦੇ ਲਈ। ਐਡਵੋਕੇਟ ਸ਼ਿਵਮ ਜੋਸ਼ੀ, ਜੋਸ਼ੀ ਸਾਹਿਬ, ਮੈਂ ਸ਼ੁਰੂਆਤ ਤੁਹਾਡੇ ਤੋਂ ਕਰਦਾ। ਜੋਸ਼ੀ ਸਾਹਿਬ, ਜਿਹੜਾ ਇਹ ਵਿਵਾਦ ਸ਼ੁਰੂ ਹੋਇਆ ਹੈ, ਇਸ ਵਿਵਾਦ ਦਾ ਜਿਹੜਾ ਧਰਾਤਲ ਹੈ, ਬੇਸ ਹੈ, ਉਹ ਬੇਸ ਸਟਰੋਂਗ ਹੈ ਜਾਂ ਤੁਹਾਨੂੰ ਲੱਗਦਾ ਕਿ ਕਈ ਵਾਰੀ ਕੁਝ ਗੱਲਾਂ ਹਵਾ ਹਵਾਈ ਹੋ ਜਾਂਦੀਆਂ ਨੇ ਤੇ ਉਹ ਤੂਲ ਦੇ ਕੇ ਜ਼ਿਆਦਾ ਵੱਡੀਆਂ ਹੋ ਜਾਂਦੀਆਂ ਨੇ? ਦੇਖਣ ਦੇ ਵਿੱਚ ਸਾਨੂੰ ਲੱਗਦਾ ਕਿ ਇਨਸੀਡੈਂਟ ਬਹੁਤ ਛੋਟਾ ਸੀ ਤੇ ਬੜੇ ਹੀ ਸੁਚੱਜੇ ਢੰਗ ਦੇ ਨਾਲ ਇਹ ਨਿਬੇੜਿਆ ਜਾ ਸਕਦਾ ਸੀ। ਜਿਸ ਤਰੀਕੇ ਦੇ ਨਾਲ ਇਹਨੂੰ ਫਲੇਅਰ ਅਪ ਕੀਤਾ ਗਿਆ, ਵਧਾਇਆ ਗਿਆ, ਫੋਟੋਆਂ ਲਾਈਆਂ ਗਈਆਂ, ਬੱਸਾਂ ਤੋੜੀਆਂ ਗਈਆਂ, ਬੱਸਾਂ ਦੇ ਰੂਟ ਕੈਂਸਲ ਹੋਏ, ਤੁਹਾਨੂੰ ਲੱਗਦਾ ਨਹੀਂ ਹੈ ਕਿ ਇਹ ਮਸਲਾ ਇੰਨਾ ਵੱਡਾ ਹੈ ਨਹੀਂ ਸੀ ਜਿੰਨਾ ਬਣਾ ਦਿੱਤਾ ਗਿਆ ਜਾਂ ਬਣ ਗਿਆ?
ਨਹੀਂ, ਬਿਲਕੁਲ ਜੀ, ਮੈਂ ਤੁਹਾਡੀ ਗੱਲ ਨਾਲ ਪੂਰਾ ਸਹਿਮਤ ਹਾਂ ਜੀ। ਇਹ ਇੰਨਾ ਵੱਡਾ ਮਸਲਾ ਥਾ ਹੀ ਨਹੀਂ ਬਿਲਕੁਲ ਵੀ, ਜਿੰਨਾ ਵੱਡਾ ਇਹ ਬਣਾਇਆ ਗਿਆ ਜਾਂ ਜਿਸ ਹਿਸਾਬ ਨਾਲ ਇਹ ਅੱਗੇ ਵਧੀ ਜਾ ਰਿਹਾ ਹੈ।
ਹੂੰ ਹੂੰ ਜੀ।
ਇੱਕ ਛੋਟਾ ਜਿਹਾ ਮਸਲਾ ਜੋ ਵੀ ਹੋਇਆ ਉੱਥੇ, ਨਾ ਕੋਈ ਵੀ, ਨਾ ਉੱਥੇ ਕੋਈ ਤੁਸੀਂ ਥੇ, ਨਾ ਮੈਂ ਥਾ, ਨਾ ਕੋਈ ਵੀ ਜਿਹੜੇ ਇਹ ਚੀਜ਼ ਕਰ ਰਹੇ ਨੇ ਉਹਨਾਂ ਚੋਂ ਕੋਈ ਵੀ ਉੱਥੇ ਪ੍ਰੈਜ਼ੈਂਟ ਥੇ।
ਹੂੰ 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 ਹੂੰ
ਬਟ ਜਿਹੜੀਆਂ ਚੀਜ਼ਾਂ ਆਪਾਂ ਦੇਖ ਰਹੇ ਨੇ, ਉਹ ਸਾਰੀ ਸਮਾਜ ਵਾਸਤੇ ਹੈ ਜੀ।
ਹੂੰ
ਉਹਦੇ ਤੋਂ ਜਦ ਆਪਾਂ ਪ੍ਰੈਜ਼ੈਂਟ ਹੀ ਤੇ ਸਾਨੂੰ ਪਤਾ ਹੀ ਥਾ ਉੱਥੇ ਕਿਆ ਚੀਜ਼ ਹੋਈ, ਕਿਆ ਨਹੀਂ।
ਹੂੰ
ਚਲੋ, ਜੋ ਵੀ ਉਹਨਾਂ ਚ ਆਪਸ ਚ ਹੋਇਆ, ਕੁਝ ਬੰਦਿਆਂ ਕਰਕੇ ਜਾਂ ਕੁਝ ਉਹ ਕਰਕੇ ਆਪਾਂ ਪੂਰੇ ਹਿਮਾਚਲ, ਜਿਹਨੂੰ ਦੇਵ ਭੂਮੀ ਕਿਹਾ ਜਾਂਦਾ ਹੈ, ਉਹਨਾਂ ਦੇ ਜਿਹੜੇ ਰਹਿੰਦੇ ਨੇ ਰੈਜ਼ੀਡੈਂਟਸ ਨੇ, ਸਾਰਿਆਂ ਨਾਲ ਏਦਾਂ ਦਾ ਖਿਲਵਾੜ ਹੋ ਰਿਹਾ ਕਿ ਬੱਸਾਂ ਜਿੱਦਾਂ ਹੀ ਬਾਰਡਰ ਕ੍ਰੋਸ ਕਰਦੀਆਂ ਨੇ, ਉਹਨਾਂ ਉੱਤੇ ਅਟੈਕ ਕੀਤੇ ਜਾ ਰਹੇ ਨੇ।
ਜੀ। ਹੂੰ ਹੂੰ
ਇੱਥੇ ਖਰੜ ਪਿੱਛੇ ਆਇਆ, ਲੁਧਿਆਣੇ ਪਿੱਛੇ ਹੋਇਆ ਜੀ, ਇੰਨੇ ਸਾਡੇ ਅੱਗੇ ਇਨਸੀਡੈਂਟਸ ਆ ਗਏ ਨੇ।
ਜੀ ਜੀ।
ਜਿੱਥੇ ਇੱਥੇ ਸੁਸਾਇਟੀਆਂ ਚੋਂ ਰਹਿ ਰਹੇ ਨੇ, ਉੱਥੋਂ ਖਬਰ ਆ ਰਹੀਆਂ ਨੇ, ਉਹਨਾਂ ਨੂੰ ਥ੍ਰੈਟ ਦਿੱਤੇ ਜਾ ਰਹੇ ਨੇ ਜੀ। ਕਿ ਹਿਮਾਚਲ ਦਾ ਪੰਜਾਬ ਨਾਲ ਹਮੇਸ਼ਾ ਇੱਕ ਬਹੁਤ ਵਧੀਆ ਰਿਲੇਸ਼ਨ ਰਿਹਾ ਜੀ, ਦੋਨੋਂ ਇੱਕ ਪੀਸ ਲਵਿੰਗ ਸਿਟੀਜ਼ਨਸ ਨੇ, ਦੋਨਾਂ ਦੇ ਆਪਸੀ ਭਾਈਚਾਰਾ ਰਿਹਾ ਜੀ।
ਹੂੰ ਹੂੰ ਬਿਲਕੁਲ ਜੀ ਜੀ
ਉਹਨੂੰ ਸਲਾਮਤ ਕਰਨ ਵਾਸਤੇ ਸਾਨੂੰ ਕੰਮ ਕਰਨਾ ਚਾਹੀਦਾ, ਪਰ ਕੁਝ ਲੋਕਾਂ ਕਰਕੇ, ਇੱਕ ਕੁਝ ਜਾਂ ਇੱਕ ਸਮ ਐਲੀਮੈਂਟਸ ਕਰਕੇ ਜਾਂ ਕੁਝ ਗਰੁੱਪ ਕਰਕੇ ਇੱਕ ਪ੍ਰੋਪਗੈਂਡਾ, ਇੱਕ ਨੈਰੇਟਿਵ ਫੈਲਾਇਆ ਜਾ ਰਿਹਾ, ਜਿਹਦੇ ਕਰਕੇ ਮਤਲਬ ਇੱਕ ਬਿਲਕੁਲ ਹੀ
ਹੂੰ ਹੂੰ ਪਰ ਐਡਵੋਕੇਟ ਸਾਹਿਬ, ਐਡਵੋਕੇਟ ਸ਼ਿਵਮ, ਪਰ ਤੁਹਾਨੂੰ ਹੁਣੇ ਮੈਂ ਇੱਕ ਮਿੰਟ ਪਹਿਲਾਂ ਹੀ ਅਮਨ ਸੂਦ, ਜਿਨ੍ਹਾਂ ਨੇ ਉੱਥੇ ਝੰਡਾ ਉਤਾਰਿਆ, ਜੋ ਕੁਝ ਵੀ ਕਨਫਲਿਕਟ ਹੋਇਆ, ਉਹਨਾਂ ਦੀ ਬਾਈਟ ਸੁਣਾਈ। ਉਹ ਤਾਂ ਹਲੇ ਵੀ ਮੰਨਣ ਨੂੰ ਤਿਆਰ ਨਹੀਂ ਕਿ ਉਹਨਾਂ ਦੀ ਕੋਈ ਗਲਤੀ ਹੈ।
ਜੀ
ਉਹ ਤਾਂ ਕਹਿ ਰਹੇ ਕਿ ਮੈਂ ਤਾਂ ਸੱਚਾ ਦੇਸ਼ ਭਗਤ ਹਾਂ, ਮੈਨੂੰ ਸੰਮਨ ਕੀਤਾ ਗਿਆ, ਜਿਹੜੇ ਦੇਸ਼ ਨੂੰ ਤੋੜਨਾ ਚਾਹੁੰਦੇ ਨੇ ਉਹ ਫਰੀ ਘੁੰਮ ਰਹੇ ਨੇ।
ਦੇਖੋ, ਉਹਨਾਂ ਦਾ ਕਿਆ ਨਜ਼ਰੀਆ ਥਾ ਕਹਿਣ ਦਾ, ਉਹ ਹੁਣ ਉਹ ਉਹ ਜ਼ਿਆਦਾ ਤਰੀਕੇ ਨਾਲ ਦੱਸ ਸਕਦੇ, ਬਟ ਜਿੱਥੇ ਤੱਕ ਮੈਂ ਦੇਖਿਆ, ਮੈਂ ਸਮਝਿਆ, ਉਹਨਾਂ ਦਾ ਕਹਿਣ ਦਾ ਇਹ ਥਾ ਕਿ ਮੈਂ ਜੋ ਗੱਲ ਕੀਤੀ ਹੈ, ਕਿਆ ਪਤਾ ਉਹਦਾ ਉੱਥੇ ਕਿਆ ਏਦਾਂ ਦੀ ਗੱਲ ਹੋਈ ਹੋਈ ਜੋ ਉਹਨਾਂ ਨੂੰ ਚੁਭੀ ਹੋਈ, ਕਿਆ ਪਤਾ ਉਹਨਾਂ ਨੇ ਜੋ ਝੰਡੇ ਉਤਾਰੇ ਜਾਂ ਜੋ ਵੀ ਹੋਇਆ, ਕਿਆ ਉਸ ਟਾਈਮ ਵਾਤਾਵਰਣ ਥਾ, ਕਿਆ ਮਾਹੌਲ ਥਾ, ਕਿਆ ਪਤਾ ਉਹਨਾਂ ਦੀ ਸੱਚੀ ਜ਼ਰੂਰਤ ਥੀ ਉਸ ਟਾਈਮ ਇਹ ਐਕਸ਼ਨ ਲੈਣ ਦੀ, ਕਿਆ ਉੱਥੇ ਸੀਨ ਥਾ, ਆਪਾਂ ਨਹੀਂ ਜਾਣਦੇ।
ਜੀ। ਹੂੰ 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 ਹੂੰ
ਜੇ ਦੇਸ਼ ਭਗਤ ਵਾਲੀ ਗੱਲ ਹੈ ਜੀ, ਕਿਤੇ ਨਾ ਕਿਤੇ ਤੱਕ ਉਹਨਾਂ ਦੀ ਗੱਲ ਇਹ ਠੀਕ ਹੈ ਕਿ ਦੇਸ਼ ਭਗਤਾਂ ਨੂੰ ਸੰਮਨ ਆ ਰਹੇ ਨੇ।
ਹੂੰ
ਜਦ ਪਿੱਛੇ ਇੱਕ ਵੀਡੀਓ ਇੱਥੇ ਵਾਇਰਲ ਹੋ ਰਹੀ ਹੈ ਜਿਹੜੀ ਅੰਮ੍ਰਿਤਸਰ ਤੋਂ ਨਿਕਲ ਕੇ ਆਂਦੀ ਹੈ ਕਿ ਉਹ ਆਪਣੇ ਜਿੱਥੇ ਤਿਰੰਗੇ ਦੇ ਬਾਰੇ ਡੈਫੇਮੇਟਰੀ ਸ਼ਬਦ ਬੋਲੇ ਗਏ ਨੇ ਜਾਂ ਉਹ ਕਿ ਤੁਹਾਡਾ ਝੰਡਾ ਹੈ, ਸਾਡਾ ਨਹੀਂ ਹੈ, ਇਹ ਇਹ ਕਿਤੇ ਨਾ ਕਿਤੇ ਜੀ ਸਮਾਜ 'ਚ ਇੱਕ ਦਵੇਸ਼ ਫੈਲਾਉਣ ਵਾਲੀ ਗੱਲਾਂ ਨੇ।
ਜੀ। ਹੂੰ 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 ਹੂੰ
ਸਾਡਾ ਜਿਹੜਾ ਇੱਕ ਸੂਬਾ ਹੈ ਜਾਂ ਸਾਡਾ ਪੂਰਾ ਇਹ ਦੇਸ਼ ਹੈ, ਇਹ ਆਪਸੀ ਤਾਲਮੇਲ ਤੇ ਚੱਲਦਾ ਹੈ। ਵਸੁਧੈਵ ਕੁਟੁੰਬਕਮ ਦੀ ਆਪਾਂ ਗੱਲ ਕਰਦੇ ਹਾਂ, ਇਹ ਤਾਂ ਸਾਰੇ ਦੇਸ਼ ਦੇ ਥੱਲੇ ਆਪਾਂ ਝੰਡੇ ਦੇ ਥੱਲੇ ਕੰਮ ਕਰਦੇ ਹਾਂ ਜੀ।
ਹੂੰ
ਇਹ ਤੁਹਾਡੇ ਸਾਡੇ ਦੀ ਗੱਲ ਕਿੱਥੇ ਆ ਗਈ?
ਹੂੰ ਹੂੰ ਚਲੋ, ਐਡਵੋਕੇਟ ਸਿਮਰਨਜੀਤ ਆ ਗਿਆ ਸਰ ਵਾਪਸ ਤੁਹਾਡੇ ਕੋਲ।
ਆਪਾਂ ਤਾਂ ਨਾ ਕਹਿੰਦੇ ਹਿਮਾਚਲ।
ਐਡਵੋਕੇਟ ਸਿਮਰਨਜੀਤ ਸਿੰਘ, ਸਿਮਰਨਜੀਤ ਜੀ, ਇਹ ਜਿਵੇਂ ਸ਼ਿਵਮ ਜੋਸ਼ੀ ਹੋਰਾਂ ਨੇ ਵੀ ਕਿਹਾ ਕਿ ਕੁਝ ਲੋਕਾਂ ਕਰਕੇ ਇਹ ਇੰਨੇ ਇਤਫਾਕ ਪੈਦਾ ਹੋ ਰਹੇ ਨੇ, ਅਜਿਹਾ ਨਹੀਂ ਹੋਣਾ ਚਾਹੀਦਾ, ਇੰਨੀ ਵੱਡੀ ਗੱਲ ਨਹੀਂ ਸੀ ਜਿੰਨੀ ਬਣਾ ਦਿੱਤੀ ਗਈ। ਮੈਂ ਲੀਗਲੀ ਤੌਰ ਤੇ ਇੱਕ ਤੁਹਾਡੇ ਤੋਂ ਇਹ ਗੱਲ ਸਮਝਣਾ ਵੀ ਚਾਹਨਾ ਕਿ ਜਿਨ੍ਹਾਂ ਝੰਡਿਆਂ ਦੀ ਗੱਲ, ਜਿਨ੍ਹਾਂ ਤਸਵੀਰਾਂ ਦੀ ਗੱਲ ਵਾਰ-ਵਾਰ ਕੀਤੀ ਜਾਂਦੀ ਹੈ, ਕਾਨੂੰਨੀ ਤੌਰ ਤੇ ਲੀਗਲੀ ਦੇਸ਼ ਦੇ ਸੰਵਿਧਾਨ ਦੇ ਮੁਤਾਬਕ ਕੀ ਉਹ ਬੈਨ, ਉਹਨਾਂ ਨੂੰ ਲੈ ਕੇ ਜਾਣਾ ਜਾਂ ਫਹਿਰਾਣਾ ਗਲਤ ਹੈ?
ਸਭ ਤੋਂ ਪਹਿਲੇ ਤੇ ਇਹ ਗੱਲ ਸਮਝ ਲਓ ਕਿ ਪਹਿਲਾ ਇਨਸੀਡੈਂਟ ਨਹੀਂ ਹੈਗਾ ਹੈ।
ਹੂੰ
ਇਸ ਤੋਂ ਪਹਿਲੇ ਵੀ ਜਦੋਂ ਵੀ ਪੰਜਾਬੀ ਜਾਂਦੇ ਨੇ, ਸਪੈਸ਼ਲੀ ਸਿੱਖ ਜਾਂਦੇ ਨੇ, ਉਹਨਾਂ ਦੀ ਡਿਸਰਿਸਪੈਕਟ ਹੁੰਦੀ ਹੈ, ਪੱਗਾਂ ਲਾਹੀਆਂ ਜਾਂਦੀਆਂ ਨੇ।
ਜੀ। ਹੂੰ ਹੂੰ
ਤੇ ਜਿਹੜੀ ਇਹ ਹਿਮਾਚਲ ਗਵਰਨਮੈਂਟ ਹੈ, ਉਹਨੇ ਕਦੇ ਵੀ ਇੱਥੇ ਸਟ੍ਰਿਕਟ ਐਕਸ਼ਨ ਨਹੀਂ ਲਿਆ।
ਹੂੰ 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 ਹੂੰ
ਤੇ ਜਿਹੜੀ ਪੰਜਾਬ ਗਵਰਨਮੈਂਟ ਹੈ, ਜਿਹੜੀ ਪੰਜਾਬੀਆਂ ਦੀ ਗਾਰਡੀਅਨ ਹੈ, ਉਹਨੇ ਕਦੇ ਇਸ ਇਸ਼ੂ ਨੂੰ ਸੀਰੀਅਸ ਮੰਨ ਕੇ ਟੇਕ ਅਪ ਨਹੀਂ ਕੀਤਾ ਹੈਗਾ।
ਜੀ। ਹੂੰ
ਹੁਣ ਸਵਾਲ ਰਹਿ ਗਿਆ ਉਸ ਸੂਦ ਦਾ ਜਿਹੜਾ ਕੋਈ ਆਰਐਸਐਸ ਵਾਲਾ ਹੈਗਾ, ਇਹ ਦੱਸੋ ਕਿ ਉਹਦੇ ਕੋਲ ਕਿਹੜੀ ਅਥਾਰਟੀ ਹੈ, ਕਿਹੜੇ ਲਾਅ ਨੇ ਉਹਨੂੰ ਅਥਾਰਟੀ ਦਿੱਤੀ ਹੈ ਕਿ ਤੂੰ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੀ ਫੋਟੋ ਲਾ ਸਕਦਾ ਹੈ, ਤੂੰ ਸਿੱਖਾਂ ਦਾ ਝੰਡਾ ਲਾ ਸਕਦਾ ਹੈ।
ਜੀ। ਹੂੰ ਹੂੰ
ਜੇ ਇਹ ਜਿਹੜਾ ਇਹ ਦੇਸ਼ ਹੈ, ਸਭ ਤੋਂ ਪਹਿਲੀ ਗੱਲ ਹੈ ਕਿ ਇੱਥੋਂ ਦੀ ਸੁਪਰੀਮ ਕੋਰਟ ਕਹਿੰਦੀ ਹੈ ਕਿ ਤੁਸੀਂ ਡੈਮੋਕ੍ਰੈਟਿਕ ਢੰਗ ਨਾਲ ਪੀਸਫੁਲੀ ਸੈਪਰੇਟ ਸਟੇਟ ਖਾਲਿਸਤਾਨ ਦੀ ਗੱਲ ਕਰ ਸਕਦੇ ਹੋ।
ਜੀ। ਹੂੰ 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 ਹੂੰ
ਇਹ ਹੁਣ ਜਿਹੜਾ ਅਮਨ ਸੂਦ ਹੈ, ਇਹ ਜਿਹੜੇ ਆਰਐਸਐਸ ਵਾਲੇ ਨੇ, ਬੀਜੇਪੀ ਵਾਲੇ ਨੇ, ਇਹ ਸੁਪਰੀਮ ਕੋਰਟ ਤੋਂ ਉੱਪਰ ਚਲੇ ਗਏ ਨੇ।
ਹੂੰ ਹੂੰ
ਤੇ ਇਸ ਬੈਕਗ੍ਰਾਉਂਡ ਦੇ ਵਿੱਚ ਜਿਹੜੀ ਇਹਨਾਂ ਦੀ ਨਫ਼ਰਤ ਹੈ, ਇਹਨਾਂ ਨੂੰ ਮੈਂ ਦੱਸਣਾ ਚਾਹੁੰਦਾ ਹਾਂ ਕਿ ਇੱਕ ਟ੍ਰੀਟੀ ਹੋਈ ਸੀ ਜਿਹੜੀ ਸਿੱਖ ਸਟੇਟ ਜਿਹੜੀ ਸੀ, ਨੌ ਮਾਰਚ ਅਠਾਰਾਂ ਸੌ ਛਿਆਲੀ ਨੂੰ ਟ੍ਰੀਟੀ ਆਫ ਲਾਹੌਰ ਹੋਈ ਸੀ ਅੰਗਰੇਜ਼ ਔਰ ਸਿੱਖਾਂ ਦੇ ਵਿਚਾਲੇ।
ਜੀ। ਹੂੰ ਜੀ।
ਅੰਗਰੇਜ਼ ਨੇ ਪੂਰੇ ਹਿੰਦੁਸਤਾਨ ਨੂੰ ਜਿੱਤਿਆ।
ਹੂੰ ਹੂੰ
ਉਹਨੇ ਕਿਹਾ ਕਿ ਦਲੀਪ ਸਿੰਘ ਜਦੋਂ ਅਡਲਟ ਹੋ ਜਾਊਗਾ, ਉਹਨੇ ਸੱਤ ਸਾਲ ਦਾ ਹੈ, ਅਸੀਂ ਇਹਨੂੰ ਰੀਸਟੋਰ ਕਰ ਦਵਾਂਗੇ।
ਹੂੰ ਹੂੰ
ਸਿੱਖ ਕੌਮ ਨੇ ਆਪ ਦੀ ਆਜ਼ਾਦੀ ਦੀ ਗੱਲ ਦੀ ਬਜਾਏ ਇਹਨਾਂ ਦੇ ਹਿੰਦੂ ਨੇਸ਼ਨ ਦੀ ਭਾਰਤ ਮਾਤਾ ਨੂੰ ਆਜ਼ਾਦ ਕਰਾਉਣ ਲਈ ਸਤਾਨਵੇਂ ਸਾਲ ਸੰਘਰਸ਼ ਕੀਤਾ ਹੈ।
ਜੀ।
ਉਸ ਸੰਘਰਸ਼ ਦੇ ਵਿੱਚ ਹਿੰਦੂ ਲੀਡਰਸ ਨੇ ਬਾਰ-ਬਾਰ ਸਿੱਖਾਂ ਨਾਲ ਪ੍ਰੋਮਿਸ ਕੀਤਾ ਹੈ।
ਹੂੰ ਹੂੰ
ਉੱਨੀ ਸੌ ਉਨੱਤੀ ਨੂੰ ਜਦੋਂ ਲਾਹੌਰ ਸੈਸ਼ਨ ਸੀ ਇਹਨਾਂ ਦਾ, ਮੋਤੀ ਲਾਲ ਨਹਿਰੂ, ਜਵਾਹਰ ਲਾਲ ਨਹਿਰੂ ਨੇ ਕਮਿਟਮੈਂਟ ਕੀਤੀ ਹੈ ਸਾਡੇ ਨਾਲ ਲਾਹੌਰ ਸੈਸ਼ਨ ਦੇ ਵਿੱਚ ਬਾਬਾ ਖੜਕ ਸਿੰਘ ਉਹਨਾਂ ਨਾਲ, ਹਾਲ ਦੀ ਘੜੀ ਤੁਸੀਂ ਸਾਡੀ ਮਦਦ ਕਰੋ, ਅਸੀਂ ਹਿੰਦੂ ਤੁਹਾਡੇ ਵੱਡੇ ਭਰਾ ਹੈਗੇ ਆਂ, ਜਦੋਂ ਵੀ ਦੇਸ਼ ਆਜ਼ਾਦ ਹੋ ਜਾਊਗਾ ਅਸੀਂ ਤੁਹਾਨੂੰ ਐਸਾ ਖਿੱਤਾ ਦੇਵਾਂਗੇ ਜਿੱਥੇ ਆਜ਼ਾਦੀ ਦਾ ਨਿੱਘ ਮਾਣੋਗੇ।
ਜੀ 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 ਜੀ, ਹੂੰ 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 ਜੀ ਜੀ ਜੀ
ਉੱਨੀ ਸੌ ਬਤਾਲੀ ਦੇ ਵਿੱਚ ਇਹ ਗੱਲ ਜਵਾਹਰ ਲਾਲ ਨਹਿਰੂ ਕਾਂਗਰਸ ਦੇ ਕਲਕੱਤਾ ਸੈਸ਼ਨ 'ਚ ਕਰਦਾ ਹੈ, ਇਹ ਗੱਲ ਮਹਾਤਮਾ ਗਾਂਧੀ ਗੱਲ ਕਰਦਾ ਹੈ।
ਹੂੰ ਹੂੰ
ਸੋ ਜੇ ਕੋਈ ਝੰਡਾ ਲਾ ਕੇ ਜਾ ਰਿਹਾ ਹੈ, ਇਹ ਦੱਸੋ ਕਿ ਜਦੋਂ ਦੇਸ਼ ਦੇ ਕਾਨੂੰਨ ਵਿੱਚ ਕੋਈ ਐਸੀ ਪ੍ਰੋਵੀਜ਼ਨ ਨਹੀਂ ਹੈ, ਦੇਸ਼ ਨੇ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੀ ਫੋਟੋ ਬੈਨ ਨਹੀਂ ਕੀਤੀ ਹੈਗੀ, ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਟਕਸਾਲ ਦੇ ਮੈਂ ਮੈਨੂੰ ਇੱਕ ਮਿੰਟ ਬਰੀਫ ਕਰ ਲੈਣ।
ਹੂੰ ਹੂੰ ਜੀ ਜੀ ਹੂੰ ਤਾਂ ਫਿਰ ਆਮ ਲੋਕ ਕਿਉਂ ਕਰ ਰਹੇ? ਠੀਕ ਹੈ, ਉਹਨੂੰ ਰਾਈਟ ਕਿੰਨੇ ਦਿੱਤਾ? ਮੈਂ ਮੈਂ ਇੱਕ ਛੋਟਾ ਜਿਹਾ ਹੋਰ ਸਵਾਲ, ਇੱਕ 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 ਛੋਟਾ ਜਿਹਾ ਸਰ, ਇੱਕ ਮਿੰਟ, ਇੱਕ ਮੇਰਾ ਛੋਟਾ ਜਿਹਾ ਸਵਾਲ ਹੈ। ਸਵਾਲ ਇਹ ਆ, ਉਹ ਕਹਿੰਦੇ ਕਿ ਦੇਖੋ ਤੁਸੀਂ ਆਪਣੇ ਸਟੇਟ ਦੇ ਵਿੱਚ ਜੋ ਮਰਜ਼ੀ ਕਰੋ, ਕਿਉਂਕਿ ਮੈਂ ਲਾਸਟ ਡਿਬੇਟ ਉਹਨਾਂ ਨਾਲ ਕੀਤੀ ਸੀ, ਅਮਨ ਸੂਦ ਮੇਰੇ ਨਾਲ ਸੀਗੇ ਡਿਬੇਟ 'ਚ, ਉਹਨਾਂ ਨੇ ਕਿਹਾ ਕਿ ਤੁਸੀਂ ਆਪਣੀ ਸਟੇਟ ਦੇ ਵਿੱਚ ਜੋ ਮਰਜ਼ੀ ਕਰੋ ਠੀਕ ਹੈ, ਪਰ ਹਰ ਸਟੇਟ ਦਾ ਆਪਣਾ ਹੀ ਕਾਇਦਾ ਕਾਨੂੰਨ ਹੈ, ਵਰੀ ਕਰਦਾ ਹੈ ਕਿ ਉੱਥੋਂ ਦਾ ਮਾਹੌਲ ਹੈ ਜਿਹੜਾ। ਉਹ ਕਹਿੰਦੇ ਕਿ ਜਿਵੇਂ ਤੁਹਾਡੀਆਂ ਭਾਵਨਾਵਾਂ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਨਾਲ ਜੁੜੀਆਂ ਹੋਈਆਂ ਨੇ, ਸਾਡੀਆਂ ਭਾਵਨਾਵਾਂ ਕਿਸੇ ਹੋਰ ਨਾਲ ਜੁੜੀਆਂ ਹੋਈਆਂ ਨੇ, ਸਾਡੀਆਂ ਭਾਵਨਾਵਾਂ ਆਹਤ ਹੁੰਦੀਆਂ ਨੇ ਕਿ ਤੁਸੀਂ ਵੱਖਰੇ ਮੁਲਕ ਦੀ ਗੱਲ ਕਰਦੇ ਹੋ, ਸੈਪਰੇਟਿਸਟ ਦੀ ਗੱਲ ਕਰਦੇ ਹੋ, ਸੋ ਇਸ ਕਰਕੇ ਅਸੀਂ ਕਿਹਾ ਕਿ ਇੱਥੇ ਨਾ ਕਰੋ, ਆਪਣੇ ਸਟੇਟ 'ਚ ਜਾ ਕੇ ਕਰੋ।
ਭਾਜੀ, ਇਹਨੂੰ ਸੂਦ ਨੂੰ ਇਸ ਗੱਲ ਦਾ ਪਤਾ ਨਹੀਂ ਹੈ ਕਿ ਦਿੱਲੀ ਦਾ ਡੀਸੀ ਉੱਨੀ ਸੌ ਛਪੰਜਾ ਤੱਕ ਪੰਜਾਬ ਲਾਉਂਦਾ ਸੀ, ਇਹ ਹਿਮਾਚਲ ਹਰਿਆਣਾ ਹੈ, ਪੰਜਾਬ ਦਾ ਪਾਰਟ ਹੈ।
ਹੂੰ ਹੂੰ ਹੂੰ
ਤੇ ਇੱਕ ਪਾਸੇ ਤੇ ਇਹ ਕਹਿੰਦੇ ਨੇ ਕਿ ਅਸੀਂ ਇੱਕ ਹੈ, ਇੰਡੀਆ ਯੂਨੀਅਨ ਆਫ ਸਟੇਟਸ ਹੈ, ਤੇ ਇਹਦਾ ਮਤਲਬ ਤੁਸੀਂ ਸਿੱਖਾਂ ਨੂੰ ਇਹ ਬਾਰਾਂ ਜ਼ਿਲ੍ਹਿਆਂ ਤੱਕ ਰਿਸਟ੍ਰਿਕਟ ਕਰਨਾ ਚਾਹੁੰਦੇ ਹੋ।
ਹੂੰ ਜੀ, ਹੂੰ ਹੂੰ
ਸੋ ਜਿਹੜੀ ਇੱਥੇ ਡਿਊਟੀ ਸੀ, ਵੱਡੀ ਲਾਇਬਿਲਿਟੀ ਸੀ, ਉਹ ਸਟੇਟ ਗਵਰਨਮੈਂਟਾਂ ਦੀ ਸੀ ਕਿ ਜਦੋਂ ਉਹਨੇ ਅਮਨ ਸੂਦ ਨੇ, ਇਸ ਨਿੱਕਰਧਾਰੀ ਨੇ ਕਨਸਪੀਰੇਸੀ ਕੀਤੀ ਹੈ ਕੁੱਲੂ ਦੇ ਵਿੱਚ, ਤੁਹਾਡੀ ਸੀਆਈਡੀ, ਤੁਹਾਡੀ ਆਈਬੀ, ਤੁਹਾਡੀ ਇੰਟੈਲੀਜੈਂਸ ਕਿੱਥੇ ਗਈ ਸੀ ਜਦੋਂ ਉਹਨੇ ਐਨੇ ਲੋਕ ਗੱਡੀਆਂ ਤੋੜੀਆਂ ਨੇ, ਉਹ ਤੇ ਕੋਈ ਐਕਸ਼ਨ ਨਹੀਂ ਹੋਇਆ।
ਹੂੰ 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 ਹੂੰ
ਹੁਣ ਇਹ ਕਹਿੰਦਾ ਮੈਂ ਰਾਸ਼ਟਰਵਾਦੀ ਹਾਂ। ਇਹ ਜਦੋਂ ਦਰਬਾਰ ਸਾਹਿਬ ਦੇ ਵਿੱਚ ਸਿੱਖ ਕਹਿੰਦੇ ਨੇ, ਇਹ ਉਹ ਲੋਕ ਨੇ ਜਦੋਂ ਸਿੱਖ ਇੱਥੇ ਇੱਕ ਸਿੱਖ ਅਕਾਲੀ ਦਲ ਨੇ ਕਿਹਾ ਹੈ ਕਿ ਅੰਮ੍ਰਿਤਸਰ ਪਵਿੱਤਰ ਸ਼ਹਿਰ ਡਿਕਲੇਅਰ ਹੋਣਾ ਚਾਹੀਦਾ ਹੈ, ਇਹਨਾਂ ਨੇ ਡਾਂਗਾਂ ਤੇ ਬੀੜੀਆਂ ਸਿਗਰਟਾਂ ਬੰਨ੍ਹ ਕੇ ਕਿਹਾ ਸੀ ਕਿ ਸਿਗਰਟ ਸੀੜੀ ਪੀਏਂਗੇ ਸ਼ਾਨ ਸੇ ਜੀਏਂਗੇ।
ਹੂੰ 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 ਚਲੋ ਠੀਕ ਹੈ, ਜੋਸ਼ ਸਾਹਿਬ ਤੋਂ ਲੈਣੇ ਜਵਾਬ।
ਇਹ ਉਦੋਂ ਵੀ ਕਹਿੰਦੇ ਅਸੀਂ ਰਾਸ਼ਟਰਵਾਦੀ ਹੈਗੇ ਹਾਂ। ਇਹ ਉਹ ਲੋਕ ਨੇ ਜਿਹੜੇ ਦਰਬਾਰ ਸਾਹਿਬ ਦਾ ਮਾਡਲ ਤੋੜਦੇ ਨੇ।
ਠੀਕ ਹੈ, ਹਾਂਜੀ ਜੋਸ਼ ਸਾਹਿਬ, ਜੋਸ਼ ਸਾਹਿਬ ਸਵਾਲ ਇਹ ਹੈ, ਮੈਂ ਆ ਗਿਆ ਸਰ, ਐਡਵੋਕੇਟ ਜੋਸ਼ੀ, ਹਾਂ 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 ਐਡਵੋਕੇਟ ਜੋਸ਼ੀ ਸਾਹਿਬ, ਜੋਸ਼ੀ ਸਾਹਿਬ ਇਹ ਕਹਿ ਰਹੇ ਨੇ ਕਿ ਸ਼ੁਰੂਆਤ ਹੈ ਜਿਹੜੀ ਉਹ ਗਲਤ ਤਰੀਕੇ ਨਾਲ ਹੋਈ ਹੈ ਕਿ ਤੁਸੀਂ ਕਿਸੇ ਦੇ ਝੰਡੇ, ਕਿ ਲੀਗਲੀ ਤੌਰ ਤੇ ਦੇਸ਼ ਦਾ ਸੰਵਿਧਾਨ, ਦੇਸ਼ ਦਾ ਕਾਨੂੰਨ ਇਹ ਕਹਿੰਦਾ ਹੈ ਕਿ ਕੋਈ ਵੀ ਝੰਡਾ ਲੈ ਕੇ ਜਾ ਸਕਦੇ ਹੋ, ਭਾਵੇਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦਾ ਲੈ ਕੇ ਜਾ ਰਹੇ ਹੋ, ਉਹਦੇ ਤੇ ਕੋਈ ਪਾਬੰਦੀ ਨਹੀਂ ਹੈ।
ਸੋ ਇਹ ਨਫ਼ਰਤ ਫੈਲਾ ਰਹੇ ਨੇ, ਇਹ ਇਹ ਮੈਸੇਂਜਰ ਆਫ ਹੇਟ ਹੈਗੇ ਨੇ।
ਚਲੋ ਜੇ ਕੋਈ ਆਬਜੈਕਸ਼ਨ ਹੈ ਵੀ, ਕਿਸੇ ਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਆਬਜੈਕਸ਼ਨ ਹੈ ਵੀ, ਇਹ ਕੰਮ ਤਾਂ ਪੁਲਿਸ ਦਾ ਸੀ, ਪ੍ਰਸ਼ਾਸਨ ਦਾ ਸੀ, ਆਮ ਲੋਕ ਨਹੀਂ ਨਾ ਆਪਣੇ ਹੱਥਾਂ 'ਚ ਕਾਨੂੰਨ ਲੈ ਸਕਦੇ।
ਦੇਖੋ ਜੀ, ਜੇ ਇਹ ਗੱਲ ਤੇ ਮੈਂ ਐਗਰੀ ਕਰਦਾ ਕਿ ਇਹ ਕੰਮ ਪ੍ਰਸ਼ਾਸਨ ਦਾ ਸੀ ਕਿ ਆਪਣਾ ਆਮ ਲੋਕਾਂ ਲਈ, ਪਰ ਉਸ ਟਾਈਮ ਮੈਂ ਗੱਲ ਫਿਰ ਤੇ ਹੀ ਦੁਹਰਾਉਣਾ ਚਾਹੁੰਦਾ ਕਿ ਉਸ ਟਾਈਮ ਤੇ ਕਿਆ ਗੱਲ ਹੋਈ, ਨਾ ਤੁਹਾਨੂੰ ਪਤਾ ਹੈ ਨਾ ਸਾਨੂੰ ਪਤਾ ਹੈ।
ਨਹੀਂ, ਉਹ ਤਾਂ ਵੀਡੀਓ ਸਰ, ਵੀਡੀਓ ਤਾਂ ਵਾਇਰਲ ਹੈ ਨਾ ਜੋਸ਼ੀ ਸਾਹਿਬ, ਸਾਰੀ ਤਾਂ ਵੀਡੀਓ ਵਾਇਰਲ ਹੈ, ਕਹਾਣੀ ਸਾਰੀ ਪਤਾ।
ਕਿਆ ਪਤਾ ਕਿਸ ਟਾਈਪ ਦਾ ਮੈਂ ਉਹੀ ਕਹਿ ਰਿਹਾ ਜੀ, ਉਹ ਇੱਕ ਪਾਰਟਿਕੂਲਰ ਇੰਸਟੈਂਸ ਨੂੰ ਲੈ ਕੇ ਕਲਿੱਪ ਵਾਇਰਲ ਹੈ। ਉਹ ਤੇ ਪਹਿਲਾਂ ਕਿਆ ਹੋਇਆ, ਉਹ ਤੇ ਬਾਅਦ ਕਿਆ ਹੋਇਆ, ਕਿਆ ਹੁੜਦੰਗ ਹੋਇਆ ਉੱਥੇ, ਕਿਆ ਏਦਾਂ ਦੀ ਚੀਜ਼ ਹੋਈ ਜਿਹੜਾ ਉਹਨੂੰ ਮਜਬੂਰਨ ਵਸ਼ ਇਹ ਸਟੈਪ ਚੱਕਣ ਲਈ ਮਜਬੂਰ ਹੋਣਾ ਪਿਆ, ਕਿਉਂਕਿ ਉੱਥੇ ਦਰਬਾਰ ਆਪਣਾ ਗੁਰਦੁਆਰਾ ਸਾਹਿਬ ਜਾਣ ਵਾਸਤੇ ਕਈ ਰਸਤੇ ਨੇ ਜੀ। ਇਹ ਥੋੜੀ ਕਿ ਇੱਕ ਹੀ ਰਸਤੇ ਤੋਂ ਜਾਂਦੇ ਹੋਣੇ, ਬਾਕੀ ਰਸਤੇ ਤੋਂ ਵੀ ਸ਼ਰਧਾਲੂ ਜਾਂਦੇ ਨੇ। ਅੱਜ ਤੇ ਪਹਿਲਾਂ ਵੀ ਜਾਂਦੇ ਰਹੇ ਨੇ, ਕਈ ਸਾਲਾਂ ਤੇ ਸਾਡੇ ਪੁਰਖੇ ਵੀ ਜਾਂਦੇ ਰਹੇ ਨੇ। ਸਾਡੇ ਘਰਾਂ 'ਚ ਵੀ ਉਨੀ ਹੀ ਮਾਨਤਾ ਜਿੰਨੀ ਦੇਵ ਦੇਵੀ ਦੇਵਤਾ ਦੀ ਹੈ, ਉਨੀ ਗੁਰਦੁਆਰਾ ਸਾਹਿਬ ਦੀ ਵੀ ਉਨੀ ਮਾਨਤਾ ਹੈ। ਸਾਡੇ 'ਚ ਕੋਈ ਇਹ ਨਹੀਂ ਦਿਖਾਉਂਦੇ ਕਿ ਇਹ ਥੱਲੇ ਆ ਜਾਂ ਇਹ ਉੱਤੇ ਹੈ। ਜੇ ਸਾਡੇ ਵੀ ਕੋਈ
ਪਰ ਜੋਸ਼ੀ ਸਾਹਿਬ, ਜੇ ਕੋਈ ਇਨਸੀਡੈਂਟ ਹੋਇਆ, ਇੱਕ ਮੇਰਾ ਛੋਟਾ ਜਿਹਾ ਸਵਾਲ ਹੈ ਨਾ, ਜੇ ਅੱਜ ਤੁਸੀਂ ਜਾ ਰਹੇ ਹੋ, ਮੈਂ ਜਾ ਰਿਹਾ, ਤੁਸੀਂ ਪੰਜਾਬ 'ਚ ਆ ਰਹੇ ਹੋ ਜਾਂ ਮੈਂ ਹਿਮਾਚਲ 'ਚ ਜਾ ਰਿਹਾ, ਕੋਈ ਇਨਸੀਡੈਂਟ ਹੋਏਗਾ, ਸਭ ਤੋਂ ਪਹਿਲਾਂ ਆਪਾਂ ਕੀ ਕੰਮ ਕਰਦੇ ਹਾਂ? ਆਪਾਂ ਪੁਲਿਸ ਨੂੰ ਬੁਲਾਉਂਦੇ ਹਾਂ ਜਾਂ ਇੱਕ ਦੂਜੇ ਦੇ ਗਲ ਪੈ ਜਾਂਦੇ ਹਾਂ, ਅਸੀਂ ਉਹਨਾਂ ਦੀ ਗੱਡੀ ਤੋੜਨ ਲੱਗ ਜਾਂਦੇ ਹਾਂ, ਅਸੀਂ ਉਹਨਾਂ ਦੇ ਝੰਡੇ ਤਾਰਨ ਲੱਗ, ਅਸੀਂ ਕਰਦੇ ਹਾਂ ਨਾ ਕਿ ਪੁਲਿਸ ਨੂੰ ਫੋਨ ਕਰਦਾ ਹੁਣੇ ਤੈਨੂੰ ਮੈਂ ਦੱਸਦਾ। ਪਰ ਇਹਦਾ ਮਤਲਬ ਇਹ ਤਾਂ ਕਿ ਜਾਂ ਤਾਂ ਤੁਸੀਂ ਪੁਲਿਸ ਤੇ ਪ੍ਰਸ਼ਾਸਨ ਤੋਂ ਉੱਪਰ ਹੋ ਗਏ ਕਿ ਯਾਰ ਨਹੀਂ, ਮੈਂ ਆਪ ਹੀ ਕਰੂੰਗਾ ਜੋ ਕਰਾਂਗਾ।
ਪੁਲਿਸ ਪ੍ਰਸ਼ਾਸਨ ਤੇ ਸੰਵਿਧਾਨ ਦੇ ਉੱਤੇ ਜੀ ਕੋਈ ਵੀ ਨਹੀਂ ਹੈ, ਸਭ ਉਸ ਝੰਡੇ ਦੇ, ਉਸ ਸੰਵਿਧਾਨ ਦੇ ਥੱਲੇ ਕੰਮ ਕਰਦੇ ਆ ਜੀ। ਪਰ ਗੱਲ ਇਹ ਹੈ, ਹੀਟ ਆਫ ਮੂਵਮੈਂਟ ਦੀ ਗੱਲ ਹੈ ਜੀ। ਉਸ ਟਾਈਮ ਤੇ ਕਿਆ ਹੋਇਆ, ਕਿਆ ਪਤਾ ਉਹਨਾਂ ਨੇ ਪਹਿਲਾਂ ਕਾਰਵਾਈ ਕਿਸ ਪੱਖੋਂ ਹੋਈ, ਕਿਸ ਪੱਖੋਂ ਨਹੀਂ ਹੋਈ, ਕਿਆ ਗੱਲ ਥੀ ਕਿਆ ਨਹੀਂ, ਉਸ ਸਭ ਚੀਜ਼ਾਂ ਦੇ ਮੁੱਦੇ ਉੱਠ ਕੇ ਚਲੋ ਜੋ ਗੱਲ ਥੀ ਉੱਥੇ ਦਬਾ ਦੇਣੀ ਚਾਹੀਦੀ ਸੀ, ਜੋ ਉੱਥੇ ਰਿਜ਼ੋਲਵ ਕਰਕੇ ਆਪਾਂ ਨੂੰ ਅੱਗੇ ਵਧਣਾ ਚਾਹੀਦਾ ਥਾ।
ਯੈਸ
ਮਾਨਯੋਗ ਆਪਣੇ ਐਡਵੋਕੇਟ ਸਾਹਿਬ ਨੇ ਸਾਨੂੰ ਪਹਿਲਾਂ ਕਿਹਾ ਕਿ ਇਹ ਅੱਜ ਦੀ ਗੱਲ ਨਹੀਂ, ਪਹਿਲਾਂ ਵੀ ਕਈ ਵਾਰੀ ਏਦਾਂ ਦੇ ਹਾਦਸੇ ਹੁੰਦੇ ਆ, ਪਰ ਅੱਜ ਤੱਕ ਆਪਾਂ ਕਦੇ ਦੇਖਿਆ ਨਹੀਂ। ਜੇ ਪੰਜਾਬ 'ਚ ਹਿਮਾਚਲ ਨਾਲ ਹੁੰਦਾ ਤਾਂ ਹਿਮਾਚਲ 'ਚ ਪੰਜਾਬ ਨਾਲ ਹੁੰਦਾ ਹੈ, ਤਾਂ ਇਹ ਚੀਜ਼ਾਂ ਕਿਆ ਪਤਾ ਕਿਸੇ ਪਰਸਨਲ ਕੋਈ ਕਿਸੇ ਨਾਲ ਦਿੱਕਤ ਹੁੰਦੀ ਹੋ ਜਾਂ ਪਰਸਨਲ ਕੋਈ ਨਾ ਕੋਈ ਆਰਗੂਮੈਂਟ ਹੁੰਦੀ ਉਹਦੇ ਉੱਤੇ ਚੱਲਦੀਆਂ ਹੋਣ, ਪਰ ਇੰਨੇ ਵੱਡੇ ਲੈਵਲ ਤੇ ਏਦਾਂ ਦਾ ਆਕਰੋਸ਼ ਪ੍ਰਦਰਸ਼ਨ ਕਰਨਾ ਕਿ ਜਿਹਦੇ ਨਾਲ ਲੋਕਾਂ ਦੀ means of livelihood, means of earning ਖਰਾਬ ਹੋ ਰਹੀਆਂ ਨੇ, ਨਾ ਬੱਸਾਂ ਆ ਰਹੀਆਂ ਨਾ ਰੁਕ ਰਹੀਆਂ। ਕਈ ਲੋਕੀ ਜਿੱਦਾਂ ਸਾਡਾ ਬਾਰਡਰ ਬਾਰਡਰ ਤੇ ਪਿੰਡ ਹੈ ਜੀ ਜਮਾ, ਸਾਨੂੰ ਕੋਈ ਵੀ ਕੰਮ ਹੈ ਸਾਨੂੰ ਆਪਣਾ ਡਿਸਟ੍ਰਿਕਟ ਦੂਰ ਪੈਂਦਾ ਹੈ, ਸਾਨੂੰ ਪੰਜਾਬ ਦੇ ਬਾਜ਼ਾਰ ਨੇੜੇ ਪੈਂਦੇ ਨੇ, ਤੇ ਆਪਾਂ ਲੋਕ ਸਰਵਾਈਵ ਹੋ ਰਹੇ ਹਾਂ ਜੀ, ਸਾਡਾ ਸਰਵਾਈਵਲ ਖਰਾਬ ਹੋ ਰਿਹਾ। ਜਿਹੜੀ ਹਾਰਮਨੀ ਹੈ, ਜਿਹੜੀ ਪੀਸ ਹੈ, ਉਹ ਖਤਮ ਹੋ ਰਹੀ ਹੈ। ਆਪਾਂ ਤਾਂ ਕਦੇ ਫਰਕ ਸਮਝਿਆ ਹੀ ਨਹੀਂ। ਹਿਮਾਚਲ ਤਾਂ ਸ਼ੁਰੂ ਤੋਂ ਇੱਕ ਪੀਸ ਲਵਿੰਗ ਸਟੇਟ ਰਹੀ ਹੈ ਜੀ, ਦੇਵ ਭੂਮੀ ਕਹੀ ਗਈ ਹੈ। ਆਪਾਂ ਤਾਂ ਜੀ ਆਇਆਂ ਨੂੰ ਸਭ ਦਾ ਸਵਾਗਤ ਕਰਦੇ ਹਾਂ, ਤੇ ਆਪਾਂ ਇਹ ਵੀ ਨਹੀਂ ਕਹਿੰਦੇ ਕਿ ਪੰਜਾਬ 'ਚ ਸਾਡੇ ਨਾਲ ਕਦੇ ਏਦਾਂ ਦਾ ਹੋਇਆ।
ਜੋਸ਼ੀ ਸਾਹਿਬ, ਜੋਸ਼ੀ ਸਾਹਿਬ, ਜੋਸ਼ੀ ਸਾਹਿਬ, ਤੁਸੀਂ ਕਹਿ ਰਹੇ ਹੋ ਕਿ ਪੀਸਫੁਲ ਹੋ, ਤੁਸੀਂ ਸਵਾਗਤ ਕਰਦੇ ਹੋ, ਫਿਰ ਗੱਲ ਤਾਂ ਇਹ ਖਤਮ ਸੂਦ ਸਾਹਿਬ ਵੱਲੋਂ ਕੀਤੀ ਜਾ ਸਕਦੀ ਸੀ ਨਾ ਕਿ ਜੋ ਵੀ ਹੀਟ ਆਫ the moment ਹੋਇਆ, ਭਾਈ ਮੈਂ ਗਲਤੀ ਮੰਨਦਾ, ਹੋ ਗਿਆ, ਅੱਗੇ ਤੋਂ ਨਹੀਂ ਹੋਏਗਾ। ਉਹ ਤਾਂ ਸਟਿਲ ਹਾਲੇ ਵੀ ਗਲਤੀ ਮੰਨਣ ਨੂੰ ਤਿਆਰ ਹੀ ਨਹੀਂ ਹੈ। ਉਹ ਬੰਦਾ ਕਹਿ ਰਿਹਾ ਮੈਂ ਤਾਂ ਬਿਲਕੁਲ ਠੀਕ ਕੀਤਾ।
ਨਹੀਂ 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 ਜਨਾਬ, ਗੱਲ ਦੇਖੋ ਗਲਤੀ ਮੰਨਣ ਦੀ ਨਹੀਂ ਹੈ। ਜਦ ਤੱਕ ਗਲਤੀ ਤਦ ਤੱਕ ਗਿਲਟੀ ਬੰਦਾ ਪ੍ਰੂਵ ਨਹੀਂ ਹੁੰਦਾ ਜਦ ਤੱਕ ਉਹ ਸਿੱਧ ਨਾ ਹੋਏ। ਉਹਨਾਂ ਨੇ ਆਪਣੀ ਤਰਫੋਂ ਜੋ ਕੀਤਾ, ਕਿਆ ਪਤਾ ਉਹਨਾਂ ਨੂੰ ਠੀਕ ਲੱਗਿਆ ਹੋਏ, ਉਹ ਦੂਜੇ ਵਿਅਕਤੀ ਨੇ ਕਿਆ ਕਰਿਆ, ਉਹਨਾਂ ਦੇ ਇੰਸਟੈਂਸ 'ਚੋਂ ਠੀਕ ਹੈ। ਇਹ ਸਭ ਚੀਜ਼ਾਂ ਤਾਂ ਸਾਨੂੰ ਉੱਚ ਅਧਿਕਾਰੀ ਤੇ ਛੱਡ ਦੇਣੀ ਚਾਹੀਦੀ ਤੁਸੀਂ ਆਪ
ਨਹੀਂ ਪਰ ਸਰ, ਫਿਰ ਗੱਲ ਤਾਂ ਗੱਲ ਤਾਂ ਗੱਲ ਤਾਂ ਜੋਸ਼ੀ ਸਾਹਿਬ, ਜੇ ਤੁਹਾਨੂੰ ਲੱਗ ਰਿਹਾ ਕਿ ਉਹਨਾਂ ਨੂੰ ਲੱਗਦਾ ਹੈ ਉਹ ਠੀਕ ਹੈ, ਫਿਰ ਤਾਂ ਜਿਹੜੇ ਜਿਨ੍ਹਾਂ ਨੇ ਇੱਥੇ ਬੱਸਾਂ ਤੋੜੀਆਂ ਉਹ ਵੀ ਕਹਿਣਗੇ ਵੀ ਅਸੀਂ ਠੀਕ ਹਾਂ, ਹੀਟ ਆਫ the moment ਹੈ, ਭਾਵਨਾਵਾਂ ਸਾਡੀਆਂ ਵੀ ਆਹਤ ਹੋ ਗਈਆਂ, ਅਸੀਂ ਵੀ ਫਿਰ ਐਵੇਂ ਕਰ ਲਿਆ ਜੀ।
ਦੇਖੋ, ਗੱਲ ਜਦ ਦੋ ਧੜਿਆਂ ਦੀ ਹੋ ਰਹੀ ਹੈ ਨਾ, ਵਨ ਟੂ ਵਨ ਚੱਲ ਰਿਹਾ ਉੱਥੇ, ਕਿਆ ਪਤਾ ਉਹਨਾਂ ਨੇ ਕਿਆ ਕਰਿਆ ਜਿਹਦੇ ਰੈਪਲੀਕੇਸ਼ਨ ਚ ਉਹਨਾਂ ਨੇ ਏਦਾਂ ਦਾ ਕੰਮ ਕਰਿਆ ਹੋਏ, ਬਟ ਇਹਦੇ ਨਾਲ ਬਾਕੀ ਸਮਾਜ ਦਾ ਕਿਆ ਲੈਣਾ ਦੇਣਾ ਜੀ? ਅਜੇ ਜਿਹੜੇ ਸੂਦ ਸਾਹਿਬ ਦੀ ਤੁਸੀਂ ਗੱਲ ਕਰ ਰਹੇ ਹੋ, ਮੈਂ ਉਹਨਾਂ ਨਾਲ ਪਰਿਚਿਤ ਨਹੀਂ ਹੈ ਨਾ ਮੈਂ ਕਦੇ ਮਿਲਿਆ, ਪਰ ਉਹਨਾਂ ਦਾ ਜਿਹੜਾ ਇੱਕ ਇੰਸਟੈਂਸ ਹੈ ਉਹਦੇ ਨਾਲ ਤੁਸੀਂ ਪੂਰੇ ਹਿਮਾਚਲ ਨੂੰ ਡਿਪਿਕਟ ਨਹੀਂ ਕਰ ਸਕਦੇ ਜੀ। ਉਹਦੇ ਨਾਲ ਤੁਸੀਂ ਮੰਡੀ, ਸਰਗਾਘਾਟ, ਕੁੱਲੂ, ਮਨਾਲੀ ਜਾਂ ਉਨਾ, ਬੱਦੀ ਕਿਸੇ ਦੇ ਡਿਸਟ੍ਰਿਕਟ ਦੀ ਗੱਲ ਨਹੀਂ ਰੱਖ ਸਕਦੇ ਜੀ ਕਿ ਉਹਨਾਂ ਦਾ ਕਿਆ ਭਾਵਨਾ ਹੈ, ਕਿਆ ਉਹਨਾਂ ਦੀ ਗੱਲ ਹੈ। ਤੇ ਸੇਮ ਐਸ ਬਟ ਪੰਜਾਬ ਚ ਆ ਕੇ ਤਾਂ ਇਹੀ ਹੋਇਆ ਨਾ ਹਿਮਾਚਲ ਵਾਲਿਆਂ ਨਾਲ ਜੀ, ਜਿੱਦਾਂ ਉਹ ਉਨਾ ਨੰਗਲ ਕ੍ਰੋਸ ਕਰਦੇ ਨੇ, ਉਹਨਾਂ ਨਾਲ ਉੱਥੇ ਪਥਰਾਵ ਹੋਏ, ਜ਼ਬਰਦਸਤੀ ਉਹਨਾਂ ਦੇ ਪੋਸਟਰ ਲਾਏ ਗਏ, ਗੱਡੀਆਂ ਰੋਕ ਰੋਕ ਕੇ, ਐਂਕਰ ਸਾਹਿਬ ਧਿਆਨ ਦਿਓ, ਗੱਡੀਆਂ ਰੋਕ ਰੋਕ ਕੇ ਜਿਹੜੇ ਪ੍ਰਾਈਵੇਟ ਗੱਡੀਆਂ ਸੀ ਉਹ ਜ਼ਬਰਦਸਤੀ ਪੋਸਟਰ ਲਾਏ ਜਾ ਰਹੇ ਨੇ। ਇਹ ਕਿੱਥੇ ਦਾ ਅਧਿਕਾਰ ਹੈ ਜੀ? ਕਿਆ ਇੱਥੇ ਪੰਜਾਬ ਸਰਕਾਰ ਵਿਫਲ ਨਹੀਂ ਹੈ? ਆਰਟੀਕਲ ਤਿੰਨ ਸੌ ਤਿੰਨ ਮਾਨਯੋਗ ਐਡਵੋਕੇਟ ਸਾਹਿਬ ਵੀ ਸਾਡੇ ਨਾਲ ਨੇ, ਕਿਆ ਕਹਿੰਦੇ ਹੈ ਕਿ ਯੂਨੀਅਨ ਔਰ ਸਟੇਟ ਦੀ ਡਿਊਟੀ ਹੈ ਆਪਣੇ ਸਿਟੀਜ਼ਨਸ ਨੂੰ ਪ੍ਰੋਟੈਕਟ ਕਰਨਾ।
ਪ੍ਰੋਟੈਕਟ ਕਰਨਾ।
ਕਿਆ ਉੱਥੇ ਪ੍ਰੋਟੈਕਸ਼ਨ ਨਹੀਂ ਉਹਨਾਂ ਨੂੰ ਪ੍ਰੋਵਾਈਡ ਕਰਾਉਣੀ ਚਾਹੀਦੀ ਸੀ ਜੀ? ਦੱਸੋ।
ਚਲੋ ਮੈਂ ਆ ਗਿਆ
ਸਵਾਲ। ਦਿਨ ਪਹਿਲਾਂ ਘਟਨਾ ਵਾਪਰੀ, ਅਮਰ ਉਜਾਲਾ ਦੀ ਖਬਰ ਹੈ ਜੀ, ਸਤਾਰਾਂ ਤਰੀਕ ਨੂੰ ਘਟਨਾ ਵਾਪਰੀ ਇੱਥੇ ਮੋਹਾਲੀ ਦੇ ਅੰਦਰ। ਤੇ ਇੱਕ ਚੀਜ਼ ਹੋਰ, ਡੇਰਾ ਬੱਸੀ ਮੋਹਾਲੀ ਦੇ ਅੰਦਰ ਹਿਮਾਚਲ ਸਭ ਤੋਂ ਜ਼ਿਆਦਾ ਹੈ ਜੀ।
ਜੀ।
ਇੱਥੇ ਸੁਸਾਇਟੀਆਂ ਦੇ ਅੰਦਰ ਜਾ ਜਾ ਕੇ ਪੰਜਾਬ ਦੇ ਜਿਹੜੇ ਵੀ ਇਹ ਕੁਝ ਐਲੀਮੈਂਟਸ ਨੇ, ਪੂਰਾ ਪੰਜਾਬ ਨਹੀਂ ਮੈਂ ਕਹਿ ਰਿਹਾ, ਧਿਆਨ ਨਾਲ, ਕੁਝ ਐਲੀਮੈਂਟਸ ਜਿਹੜੇ ਇੱਕ ਨੈਰੇਟਿਵ ਪ੍ਰੋਪਗੈਂਡੇ ਨਾਲ ਕੰਮ ਕਰ ਰਹੇ ਨੇ, ਉਹ ਸਪੈਸ਼ਲ ਜਾ ਜਾ ਕੇ ਧਮਕਾ ਰਹੇ ਨੇ ਜੀ ਹਿਮਾਚਲ ਵਾਲਿਆਂ ਨੂੰ।
ਹੂੰ
ਕਿਆ ਕਦੇ ਤੁਸੀਂ ਏਦਾਂ ਹਿਮਾਚਲ ਸੁਣਿਆ ਕਿ ਪੰਜਾਬ ਵਾਲੇ ਆ ਰਹੇ ਨੇ, ਉਹਨਾਂ ਨੂੰ ਆਇਡੈਂਟੀਫਾਈ ਕਰ ਕਰਕੇ ਧਮਕਾਇਆ ਜਾ ਰਿਹਾ?
ਨਹੀਂ ਤਾਂ ਫਿਰ ਇਹਦੀ ਇਹਦੀ ਰਿਪੋਰਟ ਕੀਤੀ ਉਹਨਾਂ ਨੇ, ਪੁਲਿਸ 'ਚ ਰਿਪੋਰਟ ਕੀਤੀ? ਅਜੇ ਤੱਕ ਤਾਂ ਕੋਈ ਐਵੇਂ ਦਾ ਇਨਸੀਡੈਂਟ ਸਾਹਮਣੇ ਹੀ ਨਹੀਂ ਆਇਆ ਕਿ ਪੁਲਿਸ ਤੱਕ ਕਿਸੇ ਨੇ ਰਿਪੋਰਟ ਕੀਤੀ ਹੋਵੇ ਕਿ ਸਾਨੂੰ ਧਮਕਾਇਆ ਗਿਆ ਜੀ, ਸੁਸਾਇਟੀਆਂ 'ਚ ਵੜ ਕੇ ਕਿਸੇ ਨੇ ਧਮਕਾਇਆ। ਇਹ ਜੋਸ਼ੀ ਸਾਹਿਬ ਹਾਂ ਜੀ ਮੈਂ ਕਹਿ ਰਿਹਾ ਜੀ, ਇਹ ਇਹ ਗੱਲ ਦਾ ਕੋਈ ਸਬੂਤ ਹੈਗਾ ਕਿ ਜਿਵੇਂ ਦਾ ਤੁਸੀਂ ਦਾਅਵਾ ਕਰ ਰਹੇ ਹੋ ਕਿ ਪੰਜਾਬ ਦੇ ਅੰਦਰ ਵਸਦੇ ਜਿੰਨੇ ਵੀ ਹਿਮਾਚਲ ਵਾਸੀ ਨੇ ਜਾਂ ਕੁਝ ਹਿਮਾਚਲ ਵਾਸੀ ਨੇ ਉਹਨਾਂ ਨੂੰ ਧਮਕਾਇਆ ਜਾ ਰਿਹਾ?
ਇਹਦਾ ਵੀ ਮੈਂ ਇੱਥੋਂ ਹਾਂਜੀ ਹਾਂਜੀ ਕਿਆ ਕਹਿ ਰਹੇ ਜੀ? ਮੈਂ ਮਾਸ ਲੈਵਲ ਦੀ ਗੱਲ ਨਹੀਂ ਕਰਦਾ, ਬਟ ਐਟ ਪ੍ਰੈਜ਼ੈਂਟ ਮੇਰੇ ਕੋਲ ਹੀ ਦਸ ਕੰਪਾਈਲੇਸ਼ਨਸ ਪਈਆਂ ਨੇ ਕਿ ਜਿਹੜੀ ਰਿਪਰੈਜ਼ੈਂਟੇਸ਼ਨਸ ਦਿੱਤੀਆਂ ਹੋਈਆਂ ਨੇ, ਆਪਾਂ ਉਹਦੇ ਥਰੂ ਇੱਕ ਪੀਆਈਐਲ ਫਾਈਲ ਕਰਨ ਦੀ ਵੀ ਸੋਚ ਰਹੇ ਆ ਉਹ ਆਪਣਾ ਪੰਜਾਬ ਹਰਿਆਣਾ ਹਾਈ ਕੋਰਟ ਦੇ ਅੰਦਰ, ਤੇ ਛੇਤੀ ਮੈਂ ਤੁਹਾਡੇ ਨਾਲ ਟੱਚ ਚ ਆ ਕੇ ਤੁਹਾਨੂੰ ਪ੍ਰੋਵਾਈਡ ਵੀ ਕਰਾਵਾਂਗਾ।
ਹੂੰ ਚਲੋ ਬਿਲਕੁਲ ਠੀਕ।
ਬਟ ਗੱਲ
ਹਾਂ ਹਾਂ ਐਡਵੋਕੇਟ ਸਿਮਰਨਜੀਤ, ਹਾਂਜੀ ਸਿਮਰਨਜੀਤ ਜੀ, ਕਿਉਂਕਿ ਕਿ ਦੇਖੋ ਆਪਾਂ ਨਾਗਰਿਕ ਆਪਾਂ ਇੱਕ ਇੱਕ ਛੋਟਾ ਜਿਹਾ ਸਵਾਲ ਮੇਰਾ ਸਿਮਰਨਜੀਤ ਜੀ ਅੱਗੇ ਵਧਣ ਤੋਂ ਪਹਿਲਾਂ, ਸਾਡੇ ਲਈ ਹਿੰਦੂ, ਸਿੱਖ, ਮੁਸਲਮਾਨ, ਕ੍ਰਿਸਚਨ ਸਾਰੇ ਇੱਕੋ ਜਿਹੇ ਨੇ ਕਿਉਂਕਿ ਸਾਰੇ ਇਸ ਮੁਲਕ ਦੇ ਬਾਸ਼ਿੰਦੇ ਨੇ।
ਇੱਕ ਛੋਟਾ ਜਿਹਾ
ਅਸੀਂ ਵਰਗੀਕਰਨ ਕਰਨ ਲਈ ਨਹੀਂ ਬੈਠੇ ਕਿ ਆਹ ਸਿੱਖਾਂ ਨਾਲ ਇਦਾਂ ਹੋ ਗਿਆ ਤੇ ਹਿੰਦੂਆਂ ਨਾਲ ਇਦਾਂ ਹੋ ਗਿਆ। ਮੇਰਾ ਇੱਕ ਸਿੰਪਲ ਜਿਹਾ ਸਵਾਲ ਹੈ, ਇਹਨਾਂ ਦਾ ਵੀ ਜਿਹੜਾ ਸਵਾਲ ਹੈ ਕਿ ਇੱਕ ਵਿਅਕਤੀ ਵਿਸ਼ੇਸ਼ ਵੱਲੋਂ, ਅਮਨ ਸੂਦ ਵੱਲੋਂ ਕੀਤੀ ਗਈ ਕੋਈ ਕਾਰਵਾਈ ਕਿਆ ਪੂਰੇ ਕੁਨਬੇ ਨੂੰ, ਕਿਆ ਪੂਰੇ ਵਰਗੀਕਰਨ ਨੂੰ ਇਸ ਦੇ ਲਈ ਦੋਸ਼ੀ ਸਾਬਤ ਕਰਦੀ ਹੈ ਕਿ ਇਹ ਸਾਰੇ ਦੋਸ਼ੀ ਨੇ ਇਹਦੇ ਲਈ?
ਅਹ ਬਿਲਕੁਲ ਤੁਸੀਂ ਠੀਕ ਕਹਿ ਰਹੇ ਹੋ। ਕੋਈ ਇੱਕ ਬੰਦੇ ਦਾ ਜਿਹੜਾ ਕੰਡਕਟ ਹੈ, ਉਹਦੇ ਲਈ ਤੁਸੀਂ ਸਾਰੀ ਸਟੇਟ ਨੂੰ, ਸਾਰੀ ਕੌਮ ਨੂੰ ਲਾਇਬਲ ਨਹੀਂ ਕਹਿ ਸਕਦੇ।
ਆ ਦੋਵੇਂ ਪਾਸੋਂ ਹੈ।
ਉੱਥੇ ਮੈਂ ਵੇਖਦਾ ਹਾਂ ਕਿ ਜਿਹੜੀ ਹਿਮਾਚਲ ਦੀ ਗਵਰਨਮੈਂਟ, ਹਾਂ, ਹਿਮਾਚਲ ਦੀ ਗਵਰਨਮੈਂਟ ਦਾ ਫੇਲਿਅਰ ਹੈ।
ਹੂੰ
ਅਗਰ ਇਮੀਡੀਏਟ ਐਕਸ਼ਨ ਹੁੰਦਾ ਅਮਨ ਸੂਦ ਦੇ ਖਿਲਾਫ, ਇਹ ਨੌਬਤ ਨਹੀਂ ਸੀ ਆਉਣੀ।
ਨਹੀਂ ਆਉਂਦੀ ਸੀ।
ਸੈਕਿੰਡ ਵਨ ਹੈ ਕਿ ਪੰਜਾਬ ਗਵਰਨਮੈਂਟ ਨੂੰ ਚਾਹੀਦਾ ਸੀ ਕਿ ਜਿਹੜੇ ਵਿਕਟਮ ਸੀ, ਉਹਨਾਂ ਦੇ ਕੇਸਾਂ ਦੀ ਪੈਰਵਾਈ ਕਰਦੇ, ਉਹਨਾਂ ਨੂੰ ਮੀਡੀਆ ਦੇ ਸਾਹਮਣੇ ਲੈ ਕੇ ਆਉਂਦੇ, ਹਿਮਾਚਲ ਗਵਰਨਮੈਂਟ ਨਾਲ ਗੱਲ ਕਰਕੇ ਉਹਨਾਂ ਨੂੰ ਜਸਟਿਸ ਡਿਲੀਵਰ ਕਰਦੇ ਤੇ ਨੌਬਤ ਨਹੀਂ ਸੀ ਆਉਣੀ।
ਹੂੰ
ਤੇ ਜਿਹੜੀ ਗੱਲ ਪੰਜਾਬ ਦੀ ਹੈ, ਪੰਜਾਬ ਦੇ ਵਿੱਚ ਕਦੇ ਵੀ ਭਾਜੀ, ਇਹ ਪਹਿਲੀ ਸਟੇਟ ਹੈ ਅਹ, ਪੂਰੇ ਹਿੰਦੁਸਤਾਨ ਦੇ ਵਿੱਚ ਜਿਹਦੇ ਵਿੱਚ ਕਦੇ ਵੀ ਹਿੰਦੂ, ਮੁਸਲਮ, ਸਿੱਖ, ਈਸਾਈ ਦਾ ਕਦੇ ਵੀ ਧਾਰਮਿਕ ਤੌਰ ਤੇ ਕੋਈ ਵੀ ਟਕਰਾਅ ਨਹੀਂ ਹੋਇਆ।
ਜੀ ਕਦੇ ਵੀ ਨਹੀਂ। ਹੂੰ ਨਾ ਵੋਟ ਪੋਲਰਾਈਜ਼ ਹੋਈ।
ਸਾਡੀ ਸਭ ਤੋਂ ਵਰਸਟ ਸਿਚੁਏਸ਼ਨ ਸੀ ਉੱਨੀ ਸੌ ਹਾਂਜੀ ਉੱਨੀ ਸੌ ਚੁਰਾਸੀ ਦੀ ਗੱਲ ਹੈ, ਜਦੋਂ ਦਰਬਾਰ ਸਾਹਿਬ ਵੀ ਢਹਿ ਢੇਰੀ ਕੀਤਾ ਗਿਆ ਹੈ, ਜਦੋਂ ਵੀਹ ਤੋਂ ਤੀਹ ਹਜ਼ਾਰ ਸਿੱਖ ਵੱਖ-ਵੱਖ ਸਟੇਟਾਂ ਦੇ ਵਿੱਚ ਕਿਲਿੰਗ ਹੋਈ ਹੈ, ਪੰਜਾਬ ਦੇ ਵਿੱਚ ਇੱਕ ਵੀ ਧਾਰਮਿਕ ਫਿਰਕੂ ਦੰਗਾ ਨਹੀਂ ਹੋਇਆ।
ਹੂੰ ਹੂੰ ਜੀ। ਹੂੰ ਹੂੰ
ਤੇ ਹੁਣ ਵੀ ਜਿਹੜੇ ਹਿਮਾਚਲ ਦੇ ਲੋਕ ਨੇ, ਤੁਸੀਂ ਦੇਖੋ, adjoining to Pathankot district, adjoining to Anandpur Sahib, ਸਾਰੇ ਲੋਕਾਂ ਦਾ ਮੇਲਜੋਲ ਹੈ।
ਹੂੰ ਬਿਲਕੁਲ ਹੈਗਾ।
ਅਸੀਂ ਜਿੰਨੀ ਯੂਨੀਵਰਸਿਟੀਆਂ 'ਚ ਪੜ੍ਹੇ ਹਾਂ, ਜਿੰਨੇ ਹਿਮਾਚਲੀ ਲੋਕ ਨੇ, ਚਾਹੇ ਉਹ ਊਨੇ ਦੇ ਹੈਗੇ ਨੇ, ਚਾਹੇ ਉਹ ਅੱਗੇ ਨੇ, ਉਹ ਮੈਸ ਕੰਟੀਨਾਂ 'ਚ ਵੀ ਕੰਮ ਕਰ ਰਹੇ ਨੇ।
ਹੂੰ ਹੂੰ
ਤੇ ਇਸ ਕਿਸਮ ਦੀ ਮੈਨੂੰ ਨਹੀਂ ਲੱਗਿਆ ਕਦੇ ਸਾਡੀ ਬੌਂਡਿੰਗ ਜਿਹੜੀ ਹੈ ਟੁੱਟੀ ਹੈਗੀ ਹੈ।
ਹੂੰ ਅੱਛਾ, ਮੇਰਾ ਇੱਕ ਛੋਟਾ ਜਿਹਾ ਸਵਾਲ ਦੋਵੇਂ ਮਹਿਮਾਨਾਂ ਨੂੰ ਹੈ।
ਇਹਦੇ ਵਿੱਚ ਤੇ ਸਟੇਟ ਨੂੰ ਚਾਹੀਦਾ ਕਿ-
ਹਾਂ, ਮੇਰੇ ਮੇਰਾ ਇੱਕ ਛੋਟਾ ਜਿਹਾ ਸਵਾਲ ਹੈ ਜੋਸ਼ੀ ਸਾਹਿਬ ਤੁਹਾਨੂੰ ਵੀ, ਸਿਮਰਨਜੀਤ ਤੁਹਾਨੂੰ ਵੀ। ਜੋਸ਼ੀ ਸਾਹਿਬ, ਪਹਿਲਾਂ ਤੁਸੀਂ ਦਿਓ। ਤੁਹਾਨੂੰ ਲੱਗਦਾ ਕਿ ਇੱਥੇ ਕਿਤੇ ਨਾ ਕਿਤੇ ਸਰਕਾਰਾਂ ਦਾ ਫੇਲੀਅਰ ਰਿਹਾ ਹੈ, ਜਿਸ ਕਰਕੇ ਇੰਨਾ ਫਲੇਅਰ ਅਪ ਹੋਇਆ? ਜਦੋਂ ਇਹ ਅਮਨ ਸੂਦ ਵਾਲਾ ਕਾਂਡ ਹੋਇਆ, ਜੇ ਨਾਲ ਦੀ ਨਾਲ ਮੈਂ ਕਹਿੰਦਾ ਉਹਨਾਂ ਮੁੰਡਿਆਂ ਨੂੰ ਵੀ ਤੇ ਜੋ ਅ, ਇਹਨੂੰ ਵੀ, ਅਮਨ ਸੂਦ ਨੂੰ ਵੀ, ਦੋਵਾਂ ਨੂੰ ਅੰਦਰ ਫੜ ਕੇ ਬਿਠਾਇਆ ਹੁੰਦਾ, ਪੂਰੀ ਪੁੱਛ ਪੜਤਾਲ ਕੀਤੀ ਜਾਂਦੀ, ਕਿਹਦੀ ਗਲਤੀ ਹੈ, ਕਿਵੇਂ ਹੁੰਦੀ, ਪਰਚਾ ਹੋ ਜਾਂਦਾ, ਸ਼ਾਇਦ ਇੱਥੇ ਤੱਕ ਗੱਲ ਪਹੁੰਚਦੀ ਨਾ। ਤੁਸੀਂ ਤਾਂ ਇਹ ਕਹਿ ਦਿੱਤਾ ਨਾ ਹੁਣ ਅਸੀਂ ਵੜਨ ਹੀ ਨਹੀਂ ਦੇਣਾ ਕਿਸੇ ਨੂੰ ਹਿਮਾਚਲ 'ਚ ਜੇ ਕੋਈ ਝੰਡੇ ਲਾ ਕੇ ਆਏਗਾ, ਤਾਂ ਫਿਰ ਉਹ ਫਲੇਅਰ ਅਪ ਤਾਂ ਹੋਏਗਾ ਹੀ ਹੋਏਗਾ।
ਦੇਖੋ, ਮੈਂ ਇਹ ਬਿਲਕੁਲ ਇਸ ਗੱਲ ਨਾਲ ਐਗਰੀ ਐਂਕਰ ਸਾਹਿਬ ਕਿ ਦੋਹਾਂ ਦੀ, ਦੋਨੋਂ ਸੂਬਿਆਂ ਦੀ ਜਿਹੜੀ ਸਰਕਾਰਾਂ ਨੇ, ਦੋਨਾਂ 'ਚ ਬਹੁਤ ਵੱਡੀ ਗਲਤੀ ਹੋਈ ਹੈ ਕਿ ਉਹਨਾਂ ਨੇ ਮੌਕੇ ਤੇ ਸਟੈਂਡ ਨਹੀਂ ਲਿਆ, ਚਾਹੇ ਉਹ ਹਿਮਾਚਲ ਦੀ ਗੱਲ ਹੈ, ਚਾਹੇ ਉਹ ਪੰਜਾਬ ਦੀ ਗੱਲ ਹੈ। ਠੀਕ ਹੈ, ਬਟ ਗੱਲ ਇਸ ਹੱਦ ਤੱਕ ਵੱਧ ਜਾਊਗੀ ਕਿ ਇਹ ਨਾ ਤੁਸੀਂ ਸੋਚਿਆ ਥਾ ਨਾ ਆਪਾਂ ਸੋਚਿਆ ਥਾ।
ਬਿਲਕੁਲ ਠੀਕ।
ਇਹ ਰੋਕਥਾਮ ਇਹਦਾ ਬਹੁਤ ਪਹਿਲਾਂ ਹੋ ਸਕਦਾ ਥਾ ਜੀ, ਜਦ ਪੰਦਰਾਂ ਸੋਲਾਂ ਮਾਰਚ ਤੇ ਇਨਸੀਡੈਂਟਸ ਅੱਗੇ ਆਉਣ ਲੱਗੇ, ਅੱਜ ਚੌਵੀ ਪੱਚੀ ਹੋ ਗਈ ਹੈ ਜੀ, ਦਸ ਦਿਨ ਹੋ ਗਏ ਲਗਭਗ, ਇਹ ਤਦ ਬਹੁਤ ਰੋਕਥਾਮ ਇਹਦੀ ਹੋ ਸਕਦੀ ਸੀ, ਪਰ ਇਹ ਕਿਸੇ ਨਾ ਕਿਸੇ ਤਰੀਕੇ ਸਰਕਾਰ ਦੁਆਰਾ ਕੋਈ ਇਹਦੇ ਉੱਤੇ ਸਟੈਂਡ ਨਹੀਂ ਲਿਆ ਗਿਆ। ਤੇ ਦੂਜੇ ਮਾਨਯੋਗ ਐਡਵੋਕੇਟ ਸਾਹਿਬ ਨੇ ਕਿਹਾ ਕਿ ਇਹ ਪਾਰਟਿਕੂਲਰ ਆਪਣਾ ਕਿਆ ਨਾਂ ਲੈਂਦੇ ਕਿ ਹਿਮਾਚਲ ਵਾਲਿਆਂ ਦਾ ਮੇਲ ਜੋਲ ਚੱਲਦਾ ਹੈ ਪੰਜਾਬ ਵਾਲਿਆਂ ਨਾਲ, ਉਹ ਚੱਲਦਾ ਹੈ ਤੇ ਚੱਲਦਾ ਰਹੂਗਾ ਵੀ ਜੀ।
ਹੂੰ
ਇਹ ਆਪਸ 'ਚ ਆਪਣਾ ਪਿਆਰ ਹੈ, ਇਹ ਬ- ਬਣਾਏ ਵੀ ਰੱਖਣਾ ਚਾਹੀਦਾ ਹੈ ਤੇ ਬਣਿਆ ਵੀ ਰਹੂਗਾ ਕਿ ਆਪਸ 'ਚ ਵੈਰ ਦਵੇਸ਼ ਕਦੇ ਆਣਾ ਹੀ ਚਾਹੀਦਾ। ਬਟ ਗੱਲ ਇਹ ਹੈ ਜੀ, ਜਿਹੜਾ ਇਹ ਮੈਂ ਜਿਹੜੀ ਗੱਲ ਦੁਬਾਰਾ ਬਾਰ-ਬਾਰ ਕਹਿ ਰਿਹਾ ਕਿ ਜਿਹੜਾ ਇਹ ਨੈਰੇਟਿਵ ਪ੍ਰੋਪਗੈਂਡਾ ਚਲਾਇਆ ਗਿਆ ਨਾ ਜੀ, ਗੱਲ ਉਹਦੀ ਹੈ ਕਿ ਕੁਝ ਐਦਾਂ ਦੀ ਵੀਡੀਓਜ਼ ਨਿਕਲ ਕੇ ਆ ਰਹੀਆਂ ਨੇ ਜਿਹੜੀ ਬਿਲਕੁਲ ਹੀ ਐਦਾਂ ਦੀ ਨਹੀਂ ਹੋਣੀ ਚਾਹੀਦੀਆਂ, ਪ੍ਰੋਵੋਕੇਟਿਵ ਲੱਗ ਰਹੀਆਂ ਨੇ ਕਿ ਤਿਰੰਗੇ ਨੂੰ ਲੈ ਕੇ ਐਦਾਂ ਦੇ ਕੁਝ ਸ਼ਬਦ ਬੋਲੇ ਜਾ ਰਹੇ ਜਿਹੜੇ ਅਪਮਾਨਜਨਕ ਨੇ। ਤਿਰੰਗਾ ਥੋਡਾ ਸਾਡਾ ਥੋੜੀ ਹੋ ਗਿਆ ਜੀ, ਤਿਰੰਗਾ ਪੂਰੇ ਦੇਸ਼ ਦਾ ਹੈ।
ਉਹ ਜਵਾਨਾਂ ਦਾ ਕਿਆ ਜਿਹੜੇ ਉਹਦੇ ਉਹ ਤਿਰੰਗੇ ਪਿੱਛੇ ਉਹ ਲਿਪਟਣ ਵਾਸਤੇ ਤਰਸਦੇ ਨੇ ਕਿ ਨਹੀਂ, ਤਿਰੰਗੇ ਦੀ ਆਨ ਬਾਨ ਸ਼ਾਨ ਆਪਾਂ ਬਚਾਣੀ
ਬਿਲਕੁਲ ਠੀਕ ਹੈ, ਨਹੀਂ ਹੋਣਾ ਚਾਹੀਦਾ ਔਰ ਹੈ ਦੋਵੇਂ ਪਾਸਿਓਂ, ਇੱਕ ਪਾਸੋਂ ਨਹੀਂ ਹੈ, ਦੋਵੇਂ ਪਾਸੋਂ। ਫਿਰ ਫਿਰ ਇੱਕ ਮਿੰਟ ਜੋਸ਼ੀ ਸਾਹਿਬ, ਮੈਨੂੰ ਮਾਫ ਕਰਨਾ, ਸਵਾਲ ਇਹ ਹੈ ਕਿ ਦੂਜੇ ਪਾਸੋਂ ਵੀ ਆ ਰਿਹਾ ਕਿ ਝੰਡੇ ਫੜ ਕੇ ਇਦਾਂ ਲਟਕਾ ਕੇ ਦਿਖਾਇਆ ਜਾ ਰਿਹਾ, ਇਦਾਂ ਦੀਆਂ ਵੀਡੀਓ ਵੀ ਹੈ ਵੀ ਆਹ ਝੰਡਾ ਲੈ ਕੇ ਤੁਸੀਂ ਹਿਮਾਚਲ ਚ ਐਂਟਰ ਨਾ ਕਰ ਜਿਓ, ਤੁਹਾਨੂੰ ਅਸੀਂ ਵੜਨ ਨਹੀਂ ਦੇਣਾ। ਉਹ ਵੀ ਤਾਂ ਫਿਰ ਗਲਤ ਹੈ ਨਾ, ਉਹਦੇ ਬਾਰੇ ਵੀ ਫਿਰ ਸਰਕਾਰ ਸਖਤੀ ਕਰੇ।
ਮੈਂ ਮੈਂ ਐਂਕਰ ਸਾਹਿਬ, ਉਸ ਚੀਜ਼ ਨੂੰ ਤਾਂ ਮੈਂ ਡਿਫੈਂਡ ਹੀ ਨਹੀਂ ਕਰਿਆ ਕਰਦਾ। ਉਹ ਦੇਖੋ, ਉਹ ਪਾਰਟਿਕੂਲਰ ਇੱਕ ਵਿਅਕਤੀ ਦੀ ਸੋਚ ਹੈ। ਮੈਂ ਤਾਂ ਇੱਕ ਜਿਹੜੀ ਵਾਈਡ ਮੂਵਮੈਂਟ ਸ਼ੁਰੂ ਹੋ ਗਈ ਹੈ, ਮੈਂ ਤਾਂ ਉਸ ਦੀ ਗੱਲ ਕਰ ਰਿਹਾ ਪੰਜਾਬ ਦੇ ਅੰਦਰ ਨਾ, ਕਿ ਅਜੇ ਪਿੱਛੇ ਮੇਰੇ ਸੰਗਿਆਨ ਚ ਆਈ ਗੱਲ ਕਿ ਪੰਜਾਬ ਵਿਸ਼ਵ ਵਿਦਿਆਲਿਆ ਚ ਕੁਝ ਬੱਚੇ ਆਪਣਾ ਉੱਥੇ ਨੈਰੇਟਿਵ ਚਲਾਣੇ ਕਿ ਜਿਹੜੀ ਕੰਟੀਨਾਂ 'ਚ ਜਿਹੜੇ ਸਟੂਡੈਂਟਸ ਉੱਥੇ ਹਿਮਾਚਲ ਦੇ ਨੇ, ਉਹਨੂੰ ਰੋਕ ਰੋਕ ਕੇ ਉਹ ਵੀਡੀਓ ਵਾਇਰਲ ਹੋ ਰਹੀ ਹੈ ਕਿ ਇਹਨਾਂ ਨੂੰ ਇੱਥੇ ਠੇਕੇ ਨਹੀਂ ਦੇਣੇ, ਹਿਮਾਚਲ ਜੇ ਟਰਾਈ ਸਿਟੀ ਨੂੰ ਆਕਿਊਪਾਈਡ ਕਰਕੇ ਬੈਠੇ ਨੇ, ਇਹਨਾਂ ਨੂੰ ਇਹਨਾਂ ਦੀ ਔਕਾਤ ਦਿਖਾ ਦਿਓ, ਇੱਥੋਂ ਇਹਨਾਂ ਨੂੰ ਕੱਢ ਦਿਓ। ਤੇ ਇਹ ਚੀਜ਼ ਇਹ ਚੀਜ਼ ਕਿਆ ਹੋਣੀ ਠੀਕ ਹੈ ਜੀ?
ਬਿਲਕੁਲ ਗਲਤ।
ਇਹ ਜਿਹੜੀ ਇਹ ਇਹ ਗੱਲ ਨਾ ਰਿਜਿਡਿਟੀ ਦੀ ਹੋ ਰਹੀ ਹੈ ਜੀ, ਜਿਹੜੀ ਇਹ ਜਿੰਨੀ ਐਦਾਂ ਦੀ ਸੋਚ ਅੱਗੇ ਆ ਰਹੀ ਹੈ, ਇਹ ਚੀਜ਼ ਸਾਡੇ ਲਈ ਵੀ ਘਾਤਕ ਹੈ ਜੀ, ਸਾਰੇ ਸਮਾਜ ਲਈ ਘਾਤਕ ਹੈ।
ਐਡਵੋਕੇਟ ਸਿਮਰਨਜੀਤ ਸਿੰਘ ਜੀ, ਤੀਹ ਸੈਕਿੰਡ ਹੈ ਮੇਰੇ ਕੋਲ, ਜਲਦੀ ਆਪਣਾ ਵਾਈਂਡ ਅਪ ਚ ਦੱਸੋ ਜਿਹੜੀ ਇਹ ਗੱਲ ਕਹਿ ਰਹੇ ਨੇ ਕਿ
ਮੈਂ ਮੈਂ ਮਹਿਸੂਸ ਕਰ ਰਿਹਾ
ਉਹਦਾ ਉਹਦਾ ਅਸਰ ਵੱਡਾ।
ਬਾਈ ਜੀ, ਇੱਕ ਪਾਰਟਿਕੂਲਰ ਜਮਾਤ ਹੈ ਬੀਜੇਪੀ ਵਾਲੇ, ਜਿਹੜੇ ਲਗਾਤਾਰ ਪੰਜਾਬ 'ਚ ਕੋਸ਼ਿਸ਼ ਕਰ ਰਹੇ ਨੇ ਹਿੰਦੂ ਤੇ ਸਿੱਖ ਨੂੰ ਡਿਵਾਈਡ ਕੀਤਾ ਜਾਏ। ਲਗਾਤਾਰ ਉਹਨਾਂ ਦੀ ਐਫਰਟ ਵੋਟ ਬੈਂਕ ਹੈ। ਇਹ ਜੇ ਕਿਤੇ ਇਹਦੀ ਪ੍ਰੋਪਰ ਹਿਮਾਚਲ ਦੀ ਕਾਂਗਰਸ ਗਵਰਨਮੈਂਟ ਜਾਂਚ ਕਰਵਾ ਲੇ ਤੇ ਇਹਦੀਆਂ ਰੂਟਸ ਬੀਜੇਪੀ 'ਚ ਨਿਕਲਣੀਆਂ ਨੇ।
ਐਂਕਰ ਸਾਹਿਬ, ਐਂਕਰ ਸਾਹਿਬ, ਇਹ ਤਾਂ ਨਾ ਐਂਕਰ ਸਾਹਿਬ, ਇਹ ਤਾਂ ਡਾਇਰੈਕਸ਼ਨ ਲਈ ਜਾ ਰਹੀ ਹੈ ਪਾਰਟਿਕੂਲਰ ਪੋਲੀਟੀਕਲ ਪਾਰਟੀ ਨੂੰ ਲੈ ਕੇ।
ਪੰਜਾਬ ਦੇ ਮਾਹੌਲ ਨੂੰ ਲਗਾਤਾਰ, ਕਿਉਂਕਿ ਮੈਂ ਦੇਖ ਰਿਹਾ ਦੁਆਬੇ ਦੇ ਵਿੱਚ ਦਲਿਤਾਂ ਨਾਲ ਵਿਗਾੜਨ ਦੀ ਕੋਸ਼ਿਸ਼ ਕਰ ਰਹੇ ਨੇ।
ਦੇਖੋ, ਇਹ ਪੋਲੀਟੀਕਲ ਪਾਰਟੀ ਡਿਬੇਟ ਨਹੀਂ ਹੈ। ਇਹ ਆਪਾਂ ਚਾਹੇ ਬੀਜੇਪੀ ਵੱਲ ਨੂੰ ਜਾਈਏ, ਚਾਹੇ ਕਾਂਗਰਸ ਵੱਲ ਨੂੰ ਜਾਈਏ, ਕੋਈ ਉਹ ਨਹੀਂ ਹੈ, ਸਰਕਾਰਾਂ ਦੀ ਗਲਤੀ ਉਸ ਚੀਜ਼ ਨੂੰ ਐਕਸੈਪਟ ਕਰਨ ਵਾਲੀ ਗੱਲ ਹੈ ਜੀ।
ਜੋਸ਼ੀ ਸਾਹਿਬ, ਇਹ ਪੋਲੀਟੀਕਲ ਡਿਬੇਟ ਨਹੀਂ ਹੈ, ਇਹ ਇਹ ਬਹੁਤ ਵੱਡੀ ਕਨਸਪੀਰੇਸੀ ਹੈਗੀ ਹੈ।
ਇਹ ਕਿੱਦਾਂ ਜਿਹੜੀ ਜਿਹੜੀ ਸਰਕਾਰ ਪਾਵਰ 'ਚ ਨਹੀਂ ਹੈ, ਆਪਾਂ ਉਹਦਾ ਸਾਈਡ ਕਿੱਦਾਂ ਕਹਿ ਸਕਦੇ ਹਾਂ ਕਿ ਉਹਨੇ ਕੰਮ ਕਰਿਆ?
ਇਹ ਕਨਸਪੀਰੇਸੀ ਐਕਸਪੋਜ਼ ਹੋਣੀ ਚਾਹੀਦੀ ਹੈ।
ਹੂੰ
ਇਹ ਤਾਂ ਮਾਨਯੋਗ ਵਕੀਲ ਸਾਹਿਬ ਨੂੰ ਵੀ ਪਤਾ ਹੈ ਕਿ ਇਹ ਸਰਕਾਰ ਸਰਕਾਰ ਚਲਾਊਗੀ ਜਾਂ ਜਿਹੜੀ ਓਪੋਜੀਸ਼ਨ 'ਚ ਵੀ ਨਹੀਂ ਹੈ ਪਾਰਟੀ, ਉਹ ਇੰਨਾ ਕੁਝ ਕਰ ਜੂਗੀ। ਇਹ ਪੰਜਾਬ 'ਚ ਕਿਆ ਉਹ ਆਪਣੇ ਬਸ਼ਿੰਦੇ ਥੋੜੀ ਭੇਜ ਰਹੀ ਹੈ ਬਾਰ-ਬਾਰ ਕਿ ਉਹ ਇਹ ਕੰਮ ਕਰਾ ਰਹੀ ਹੈ ਹਿਮਾਚਲ ਨਾਲ?
ਜੋਸ਼ੀ ਸਾਹਿਬ, ਪੰਜਾਬ ਦੇ ਵਿੱਚ ਲਗਾਤਾਰ
ਇਹ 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 ਇਹ
ਚਲੋ ਚਲੋ
ਕਨਸਪੀਰੇਸੀ ਕੀਤੀ ਜਾ ਰਹੀ ਹੈ।
ਮਾਨਯੋਗ ਵਕੀਲ ਸਾਹਿਬ, ਇਹ
ਠੀਕ ਹੈ, ਇਹ
ਦੁਆਬੇ ਦੇ ਵਿੱਚ ਦਲਿਤ ਤੇ ਸਿੱਖਾਂ ਨੂੰ ਲੜਾਇਆ ਜਾ ਰਿਹਾ ਹੈ।
ਇਹ ਇਹ ਗੱਲ ਨਾਲ ਮੈਂ ਬਿਲਕੁਲ ਤੁਹਾਡੀ ਉਹ ਨਹੀਂ ਮੰਨਦਾ ਕਿ ਇਹ ਚੀਜ਼ ਗਲਤ ਹੈ ਜੀ।
ਇਹ ਇਹ ਜਮਾਤ ਹੈ ਜਿਹੜੀ ਕੰਟੀਨਿਊਸਲੀ ਪ੍ਰੈਸ਼ਰ ਕ੍ਰੀਏਟ ਕਰ ਰਹੀ ਹੈ।
ਹੂੰ
ਆਪਾਂ ਦੇਖੋ, ਨਹੀਂ ਨਹੀਂ ਵਕੀਲ ਸਾਹਿਬ, ਇਹ ਤੁਸੀਂ ਇੱਕ ਨਾ ਡਾਇਰੈਕਸ਼ਨ ਦੇਣ ਦੀ ਕੋਸ਼ਿਸ਼ ਕਰ ਰਹੇ ਹੋ ਇੱਕ ਪਾਰਟਿਕੂਲਰ ਪਾਰਟੀ ਜਾਂ ਕਿਸੇ ਵਿਚਾਰ ਦੇ ਅਗੇਂਸਟ, ਠੀਕ ਹੈ?
ਹੂੰ ਹੂੰ
ਉਹ ਗੱਲ ਕਿਤੇ ਨਾ ਕਿਤੇ ਬਿਲਕੁਲ ਲਾਜ਼ਮੀ ਨਹੀਂ ਹੈ। ਗੱਲ ਇੱਥੇ ਇਹ ਹੋ ਰਹੀ ਹੈ ਕਿ ਸਟੇਟ ਦਾ ਕਿਆ ਰੋਲ ਰਹਿਣਾ ਚਾਹੀਦਾ ਥਾ, ਕਿ ਜਿਹੜੀ ਗੱਲ ਹੋਈ ਹੈ ਉਹ ਸਹੀ ਹੋਈ ਹੈ, ਗਲਤ ਹੋਈ ਹੈ।
ਹੂੰ ਹੂੰ ਚਲੋ, ਸਟੇਟ ਨੇ ਸਟੇਟ ਨੇ ਸਟੇਟ ਨੇ ਆਪਣੀ ਜ਼ਿੰਮੇਵਾਰੀ ਨਿਭਾਈ ਹੁੰਦੀ ਤਾਂ ਸ਼ਾਇਦ ਇੱਥੇ ਤੱਕ ਰੌਲਾ ਪੈਂਦਾ ਹੀ ਨਾ।
ਇੱਥੇ ਆਪਾਂ ਕਿਸੇ ਤੀਜੇ ਬੰਦੇ ਨੂੰ ਆਪਾਂ ਕਿੱਦਾਂ ਇਨਵੋਲਵ ਕਰ ਸਕਦੇ ਹਾਂ ਜਿਹਦਾ ਕੋਈ ਰੋਲ ਹੀ ਨਹੀਂ?
ਸਟੇਟ ਦਾ ਫੇਲੀਅਰ ਰਿਹਾ, ਕਿਤੇ ਨਾ ਕਿਤੇ ਸਟੇਟ ਦਾ ਫੇਲੀਅਰ ਰਿਹਾ, ਤਾਂ ਹੀ ਕਰਕੇ ਇੰਨਾ ਫਲੇਅਰ ਅਪ ਹੋਇਆ ਮਸਲਾ।
ਬਿਲਕੁਲ, ਇਹ ਤਾਂ ਇਹ ਤਾਂ ਇਹ।
ਚਲੋ, ਮੇਰੇ ਕੋਲ ਸਮਾਂ ਘੱਟ ਹੈ ਜੀ। ਐਡਵੋਕੇਟ ਸਾਹਿਬ, ਬਹੁਤ ਬਹੁਤ ਧੰਨਵਾਦ। ਸਿਮਰਨਜੀਤ ਜੀ ਤੁਹਾਡਾ ਵੀ, ਸ਼ਿਵਮ ਸਾਹਿਬ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਤੇ ਸਾਡੀ ਅਪੀਲ ਇਹੀ ਹੈ, ਭਾਵੇਂ ਉਹ ਹਿਮਾਚਲ ਦੇ ਹੋਣ ਜਾਂ ਪੰਜਾਬ ਦੇ ਹੋਣ, ਇਕਜੁੱਟ ਰਹੀਏ, ਕਿਉਂਕਿ ਹਰ ਤਬਕੇ ਦੇ ਵਿੱਚ, ਹਰ ਧਰਮ ਦੇ ਵਿੱਚ ਕੁਝ ਲੋਕ ਅਜਿਹੇ ਹੁੰਦੇ ਨੇ ਜਿਹੜੇ ਨਹੀਂ ਚਾਹੁੰਦੇ ਕਿ ਭਾਈਵਾਦ ਬਣਿਆ ਰਵੇ, ਜਿਹੜੇ ਨਹੀਂ ਚਾਹੁੰਦੇ ਕਿ ਮੁਲਕ ਦੇ ਵਿੱਚ ਸ਼ਾਂਤੀ ਰਵੇ, ਜਿਹੜੇ ਨਹੀਂ ਚਾਹੁੰਦੇ ਕਿ ਆਵਾਮ ਸੁੱਖੀ ਸਾਂਦੀ ਵਸਦੀ ਰਵੇ। ਸੋ ਉਹਨਾਂ ਲੋਕਾਂ ਤੋਂ ਸੁਚੇਤ ਹੋਣ ਦੀ, ਬਚਣ ਦੀ ਜ਼ਰੂਰਤ ਹੈ। ਜੇ ਬਚ ਗਏ ਤਾਂ ਹੀ ਆਬਾਦ ਰਵਾਂਗੇ। ਦੇਸ਼ ਦੁਨੀਆ ਦੇ ਬਾਕੀ ਖਬਰਾਂ ਲਈ ਬਣੇ ਰਹੋ PTC News ਨਾਲ। ਧੰਨਵਾਦ।